ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio U S A ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਖਬਰ ਤੇ ਨਜ਼ਰ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਪੰਜਾਬ ਤੋਂ ਪੱਤਰਕਾਰ ਦੀਪਕ ਸ਼ਰਮਾ ਚਨਾਰਥਲ ਜੀ। ਸ਼ਰਮਾ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio U S A ਤੇ।
ਸਤਿ ਸ਼੍ਰੀ ਅਕਾਲ ਪ੍ਰਵੀਨ ਜੀ, ਸਾਰੇ ਦਰਸ਼ਕਾਂ ਨੂੰ, ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ। ਅ, ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਪਿਛਲੇ ਤਿੰਨ ਦਹਾਕਿਆਂ ਤੋਂ ਵੱਧ ਸਮੇਂ ਤੋਂ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਆਨਾ, ਟੋਨੀ ਟਰਕੀਆਨਾ ਦੇ ਨਾਲ ਤੁਸੀਂ ਯੂ ਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ ਚਾਰ ਸੌ ਪੰਦਰਾਂ ਨੌ ਸੌ ਨੌ ਜ਼ੀਰੋ ਪੰਜ ਜ਼ੀਰੋ ਤਿੰਨ। ਮਨਦੀਪ ਸਿੰਘ, ਸੰਦੀਪ ਕੌਰ ਸੈਨ ਹੋਜ਼ੇ, ਗੁਰਪਾਲ ਸਿੰਘ ਸੈਕਰਾਮੈਂਟੋ, ਜਿੰਦ ਕੌਰ ਬੇਕਰਸਫੀਲਡ, ਗੁਰਦੀਪ ਸਿੰਘ ਬਿਰਦੀ ਕਲੋਵਿਸ ਤੇ ਕਮਲਜੀਤ ਸਿੰਘ ਮੱਖਣ ਦੌਲਤਪੁਰੀਆ ਸੈਂਟਰਲ ਵੈਲੀ ਤੇ ਜੱਸੀ ਗਿੱਲ ਪਲੰਬਿੰਗ ਵਾਲੇ ਬੇਕਰਸਫੀਲਡ ਤੋਂ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio U S A ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅੱਜ ਦਾ ਇਹ ਖਬਰ ਤੇ ਨਜ਼ਰ ਪ੍ਰੋਗਰਾਮ ਸਾਲ ਵੀਹ ਸੌ ਚੌਵੀ ਦੀ ਨੌ ਅਗਸਤ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਸ਼ੁੱਕਰਵਾਰ ਹੈ। ਸ਼ਰਮਾ ਜੀ, ਖਬਰਾਂ ਦੇ ਵੱਲ ਆਈਏ। ਸ਼ੁਰੂਆਤ ਕਰੀਏ ਪ੍ਰਵਾਸੀ ਮਜ਼ਦੂਰਾਂ ਤੋਂ, ਪੰਜਾਬ ਦੇ ਪ੍ਰਵਾਸੀ ਮਜ਼ਦੂਰਾਂ ਤੋਂ। ਇਹ ਚਰਚਾ, ਇਹ ਬਹਿਸ ਬਹੁਤ ਲੰਬੀ ਹੈ ਕਿ ਪੰਜਾਬ ਦੇ ਵਿੱਚ ਜਦੋਂ ਆਪਾਂ ਖਿੱਤੇ ਦੀ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਵੀ ਕੋਈ ਰੂਲ ਰੈਗੂਲੇਸ਼ਨ ਹੋਣਾ ਚਾਹੀਦਾ ਜਿਸ ਤਰੀਕੇ ਦਾ ਹਿਮਾਚਲ ਦੇ ਵਿੱਚ ਹੈ ਜਾਂ ਰਾਜਸਥਾਨ ਦੇ ਵਿੱਚ ਹੈ। ਇੱਥੇ ਹਰ ਕੋਈ ਆ ਕੇ ਜ਼ਮੀਨ ਖਰੀਦ ਸਕਦਾ, ਕੁਛ ਕਰ ਸਕਦਾ। ਸਰਹੱਦੀ ਸੂਬੇ ਦਾ ਜਿਹੜਾ ਵਿਸ਼ੇਸ਼ ਰਾਜ ਦਾ ਦਰਜਾ, ਉਹ ਵੀ ਆਪਾਂ ਹਮੇਸ਼ਾ ਗੱਲ ਜ਼ਿਕਰ ਕਰਦੇ ਹਾਂ। ਕੀ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਹੁਣ ਪ੍ਰਵਾਸੀ ਮਜ਼ਦੂਰ ਕੱਢ ਦਿੱਤੇ ਜਾਣਗੇ ਜੀ?
ਪ੍ਰਵੀਨ ਜੀ, ਜਿਸ ਤਰ੍ਹਾਂ ਤੁਸੀਂ ਇਹਨਾਂ ਮਸਲਿਆਂ ਨੂੰ ਛੂਹਿਆ ਕਿ ਆਹ ਮਸਲੇ ਕਈ ਵਾਰ ਉੱਠਦੇ ਨੇ ਕਿ ਹਾਂ ਇੱਥੇ ਵਿਸ਼ੇਸ਼ ਸੂਬੇ ਦਾ ਦਰਜਾ ਜਾਂ ਇੱਥੇ ਕੋਈ ਨਿਯਮਾਵਲੀ ਬਾਹਰਲੇ ਸੂਬੇ ਵਾਲਿਆਂ ਦੀ ਹੋਵੇ, ਉਸ ਦੇ ਨਾਲ ਨਾਲ ਇਹ ਵੀ ਚਰਚਾ ਚੱਲਦੀ ਹੈ ਕਿ ਜਦੋਂ ਜਦੋਂ ਆਹ ਪ੍ਰਵਾਸੀ ਮਜ਼ਦੂਰ ਆਏ, ਇਹਨਾਂ ਨੇ ਪੰਜਾਬ ਦਾ ਸੱਭਿਆਚਾਰ ਖਰਾਬ ਕਰਤਾ, ਪੰਜਾਬ ਦਾ ਰਹਿਣ ਸਹਿਣ ਵਿਗਾੜਤਾ, ਸਾਡੇ ਖਾਣ ਪੀਣ ਤੇ ਅਸਰ ਪਾਤਾ, ਬੱਚਿਆਂ ਤੇ ਅਸਰ ਪਾਤਾ।
ਹੂੰ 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 ਹੂੰ
ਇਹ ਇਸ ਲਈ ਜੀ ਇਹ ਤੋਂ ਨਿਜਾਤ ਪਾਉਣ ਦੀ ਲੋੜ ਹੈ, ਹੈ ਨਾ।
ਹੂੰ
ਕਈ ਪੰਜਾਬ ਦੇ ਪਿੰਡ ਸ਼ਹਿਰ ਹੁਣ ਪੰਜਾਬ ਦੇ ਪਿੰਡ ਸ਼ਹਿਰ ਨਹੀਂ ਲੱਗਦੇ। ਇਹ ਸਾਰੇ ਵਰਤਾਰੇ ਦੇ ਵਿਚਾਲੇ ਜਦੋਂ ਇਹ ਪਹਿਲੂ ਤੁਰਦਾ ਤਾਂ ਕੁਝ ਧਿਰਾਂ ਰਾਜਨੀਤਿਕ ਪੱਖ ਤੋਂ, ਕੁਝ ਧਿਰਾਂ ਪੰਜਾਬ ਦੇ ਫਿਕਰਮੰਦੀ ਚੋਂ ਇਸ ਗੱਲ ਤੇ ਆਉਂਦੀਆਂ ਕਿ ਵੀ ਇਹਨਾਂ ਨੂੰ ਪੰਜਾਬ ਤੋਂ ਬਾਹਰ ਕਰੋ।
ਹੂੰ ਜੀ ਹੂੰ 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 ਹੂੰ
ਜਿੱਦਾਂ ਹੀ ਇਹ ਸਵਾਲ ਆਉਂਦਾ ਤਦ ਹੀ ਨਾਲ ਇਹ ਸਵਾਲ ਆ ਜਾਂਦਾ ਕਿ ਬਈ ਜੇਕਰ ਏਦਾਂ ਹੋਇਆ ਤਾਂ ਇਹਦਾ ਅਸਰ ਪੰਜਾਬ ਤੋਂ ਬਾਹਰ ਹੋਰਨਾਂ ਸੂਬਿਆਂ 'ਚ ਬੈਠੇ ਪੰਜਾਬੀਆਂ ਤੇ ਪੈ ਸਕਦਾ।
ਹੂੰ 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 ਜੀ ਜੀ।
ਤੀਸਰਾ ਇਹਦੇ ਨਾਲ ਜਦੇ ਪਹਿਲੂ ਆ ਜਾਂਦਾ ਤਰਕ ਕਿ ਵੀ ਜਿਹੜੇ ਵਿਦੇਸ਼ਾਂ 'ਚ ਬੈਠੇ ਨੇ ਉਹ ਦੂਏ ਮੁਲਕਾਂ 'ਚ ਜਾ ਕੇ ਅਸੀਂ ਦੂਇਆਂ ਦਾ ਹੱਕ ਤੇ ਬੈਠੇ ਹਾਂ, ਇਹ ਤਾਂ ਫਿਰ ਆਪਣੇ ਮੁਲਕ ਦੇ ਨੇ, ਫਿਰ ਕੀ ਹੋ ਗਿਆ ਜੇ ਮੁਲਕ ਦੇ ਕਿਸੇ ਦੂਸਰੇ ਸੂਬੇ 'ਚ ਰੁਜ਼ਗਾਰ ਕਮਾਉਣ ਹੋ ਗਏ, ਐਦਾਂ ਕਿਵੇਂ ਹੋ ਸਕਦਾ? ਸੋ ਇਹ ਇੱਕ ਬਹਿਸ ਲਗਾਤਾਰ ਚੱਲਦੀ ਰਹਿੰਦੀ ਆ।
ਹੂੰ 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 ਹੂੰ
ਇਹ ਸਾਰੀ ਬਹਿਸ ਦੇ ਵਿਚਾਲੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਨਾਲ ਮੋਹਾਲੀ ਦੇ ਲੱਗਦੇ ਦੋ ਪਿੰਡਾਂ ਨੇ ਇੱਕ ਵੱਡੇ ਫੈਸਲੇ ਲਏ।
ਜੀ ਠੀਕ ਹੈ ਜੀ।
ਜਿਨ੍ਹਾਂ ਚੋਂ ਇੱਕ ਪਿੰਡ ਨੇ ਤਾਂ ਸਿੱਧਾ ਫੈਸਲਾ ਲਿਆ ਵੀ ਕਿ ਸਾਡੇ ਪਿੰਡ ਚੋਂ ਸਾਰੇ ਪ੍ਰਵਾਸੀ ਮਜ਼ਦੂਰ ਬਾਹਰ ਨਿਕਲ ਜਾਣ,
ਠੀਕ ਹੈ।
ਪਿੰਡ 'ਚ ਕੋਈ ਪ੍ਰਵਾਸੀ ਮਜ਼ਦੂਰ ਨਹੀਂ ਰਹੂਗਾ, ਇਹ ਸਾਡੀ ਪੰਚਾਇਤ ਫੈਸਲਾ ਕਰਦੀ ਹੈ ਕਹਿੰਦੇ। ਦੂਸਰੇ ਪਿੰਡ ਨੇ ਨਿਯਮ ਬਣਾਤੇ ਕਿ ਆਹ ਗਿਆਰਾਂ ਨਿਯਮ ਨੇ ਵੀ ਜਿਹੜਾ ਇਹਨਾਂ ਨਿਯਮਾਂ 'ਚ ਹੈਗਾ ਉਹ ਰਹਿ ਲਵੇ, ਨਹੀਂ ਆਪਣਾ ਬੋਰੀ ਬਿਸਤਰਾ ਚੱਕੋ ਤੇ ਜਾਓ।
ਠੀਕ ਹੈ ਜੀ।
ਇੱਕ ਪਿੰਡ ਹੈ ਜੰਡਪੁਰ।
ਹੂੰ, ਹੂੰ।
ਜੰਡਪੁਰ ਪਿੰਡ ਦੀ ਇੱਕ ਨੌਜਵਾਨ ਸਭਾ ਸਾਹਮਣੇ ਆਉਂਦੀ ਹੈ, ਉਹ ਗਿਆਰਾਂ ਨਿਯਮ ਲੈ ਕੇ ਆਉਂਦੀ ਹੈ, ਜਿਨ੍ਹਾਂ ਚੋਂ ਨੌ ਨਿਯਮ ਸਿਰਫ ਪ੍ਰਵਾਸੀ ਮਜ਼ਦੂਰਾਂ ਲਈ ਨੇ।
ਹੂੰ, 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 ਹੂੰ।
ਵੈਸੇ ਜਿਹੜੇ ਸਰੋਤੇ ਦਰਸ਼ਕ ਆਪਾਂ ਨੂੰ ਸੁਣ ਦੇਖ ਰਹੇ ਨੇ, ਜਿਹੜੇ ਦਸ ਕੁ ਸਾਲ ਪਹਿਲਾਂ ਤੋਂ ਪੰਜਾਬ 'ਚ ਉੱਠ ਕੇ ਇੱਧਰ ਆ ਗਏ ਨੇ, ਉਹਨਾਂ ਦੀ ਨਜ਼ਰ 'ਚ ਪੰਜਾਬ ਦੇ ਪਿੰਡ ਬੜੇ ਉਹ ਪੁਰਾਣੇ ਰੂਪ ਵਾਲੇ ਹੋਣਗੇ।
ਹੂੰ। ਹਾਂਜੀ, ਹਾਂਜੀ, ਹਾਂਜੀ।
ਮਤਲਬ ਦਸ ਸਾਲ ਪਹਿਲਾਂ ਵੀ ਮੈਂ ਗੱਲ ਕਰ ਰਿਹਾ, ਵੈਸੇ ਜਿਹੜੇ ਤੀਹ ਚਾਲੀ ਸਾਲ ਪਹਿਲਾਂ ਤੋਂ ਇੱਧਰੋਂ ਗਏ ਹੋਏ ਨੇ ਉਹਨਾਂ ਦੇ ਤਸਵੀਰਾਂ ਹੀ ਹੋਰ ਨੇ, ਪਰ ਦਸ ਸਾਲ ਪਹਿਲਾਂ ਵੀ।
ਹੂੰ। ਹੂੰ।
ਪਰ ਜਿਹੜੇ ਮੈਟਰੋ ਸ਼ਹਿਰਾਂ ਦੇ ਨੇੜੇ ਆ ਗਏ, ਲੁਧਿਆਣੇ, ਜਲੰਧਰ ਵਰਗੇ, ਅੰਮ੍ਰਿਤਸਰ ਵਰਗੇ ਆਲੇ ਦੁਆਲੇ ਦੇ ਪਿੰਡਾਂ 'ਚ ਆ ਗਏ, ਚੰਡੀਗੜ੍ਹ ਦੇ ਜੀਰਕਪੁਰ ਵਾਲੇ ਖੇਤਰ 'ਚ, ਮੋਹਾਲੀ ਖੇਤਰ ਦੇ ਪਿੰਡ ਆ ਗਏ, ਉਹ ਹੁਣ ਬਿਲਕੁਲ ਵੀ ਪਿੰਡ ਨਹੀਂ ਰਹੇ, ਉਹ ਕਲੋਨੀਆਂ ਬਣ ਗਏ ਨੇ।
ਹੂੰ। ਜੀ, ਬਿਲਕੁਲ।
ਸੋ ਉਹਨਾਂ 'ਚ ਹੀ ਆਹ ਪਿੰਡ ਨੇ। ਜੰਡਪੁਰ ਪਿੰਡ ਦੇ ਨੌਜਵਾਨਾਂ ਨੇ ਇੱਕ ਸਭਾ ਬਣਾਈ, ਪਿੰਡ ਦੇ ਹਰ ਘਰ 'ਚੋਂ ਇੱਕ ਬੰਦਾ ਉਸ ਸਭਾ 'ਚ ਲਿਆ ਤੇ ਉਹਨਾਂ ਨੇ ਫੈਸਲੇ ਕਰ ਲਏ ਵੀ ਕਿ ਆਹ ਗਿਆਰਾਂ ਮਤੇ ਨੇ ਜਿਨ੍ਹਾਂ 'ਚ ਪਿੰਡ ਦੇ ਵਿੱਚ ਰਹਿੰਦੇ ਪ੍ਰਵਾਸੀ ਮਜ਼ਦੂਰ ਕੋਈ ਬੀੜੀ ਸਿਗਰਟ ਨਹੀਂ ਪੀਊਗਾ, ਕੋਈ ਜਰਦਾ ਗੁਟਕਾ ਨਹੀਂ ਖਾਊਗਾ ਪਿੰਡ 'ਚ, ਹੈਂ, ਕੋਈ ਨੰਗੇ ਧੜ ਨਹੀਂ ਫਿਰੂਗਾ, ਨੌ ਰਾਤ ਨੂੰ ਨੌ ਵਜੇ ਤੋਂ ਬਾਅਦ ਉਹ ਘੁੰਮ ਨਹੀਂ ਸਕਣਗੇ, ਬਿਨਾਂ ਵੈਰੀਫਿਕੇਸ਼ਨ ਤੋਂ ਪਿੰਡ 'ਚ ਰਹਿ ਨਹੀਂ ਸਕਣਗੇ।
ਹੂੰ, ਹੂੰ। ਹੂੰ, ਹੂੰ।
ਤੇ ਇਹ ਸਾਰੇ ਨਿਯਮ ਉਹਨਾਂ ਨੇ ਕਾਫੀ ਸਖਤ ਬਣਾਏ।
ਹੂੰ।
ਤੇ ਦੋ ਨਿਯਮ ਉਹਨਾਂ ਨੇ ਪਿੰਡ ਦੇ ਆਪਣੇ ਸਾਂਝੇ ਤੌਰ ਲਈ ਬਣਾਏ ਕਿ ਇੱਕ ਤਾਂ ਵੀ ਅਠਾਰਾਂ ਸਾਲ ਤੋਂ ਘੱਟ ਉਮਰ ਦਾ ਕੋਈ ਵੀ ਜਵਾਕ ਬਿਨਾਂ ਕਾਗਜ਼ਾਂ ਤੋਂ, ਬਿਨਾਂ ਲਾਇਸੈਂਸ ਤੋਂ ਜਦ ਤੱਕ ਅਠਾਰਾਂ ਸਾਲ ਦਾ ਨਹੀਂ ਹੁੰਦਾ, ਕੋਈ ਵਾਹਨ ਨਹੀਂ ਚਲਾਊਗਾ।
ਹਾਂਜੀ, ਇਹ ਤਾਂ ਸਹੀ ਹੈ ਜੀ।
ਦੂਸਰਾ ਉਹਨਾਂ ਨੇ ਇੱਕ ਫੈਸਲਾ ਕੀਤਾ ਕਿ ਪਿੰਡ 'ਚ ਜਦੋਂ ਮਤਲਬ ਕਿਸੇ ਬੱਚੇ ਜੰਮਣ ਦੀ ਖੁਸ਼ੀ ਆਉਂਦੀ ਆ, ਕੋਈ ਵਿਆਹ ਸ਼ਾਦੀ ਦਾ, ਕੋਈ ਮੰਗਣੇ ਦੀ ਖੁਸ਼ੀ ਆਉਂਦੀ ਆ, ਤਾਂ ਜਿਹੜੇ ਥਰਡ ਜੈਂਡਰ ਵਧਾਈਆਂ ਲੈਣ ਆਉਂਦੇ ਨੇ, ਹੈ ਨਾ, ਉਹਨਾਂ ਨੂੰ ਇੱਕੀ ਸੌ ਤੋਂ ਵੱਧ ਕੋਈ ਅਦਾਇਗੀ ਨਹੀਂ ਹੋਊਗੀ।
ਹੂੰ।
ਇਹ ਦੋ ਨਿਯਮ ਆ ਗਏ ਪਿੰਡ ਲਈ।
ਠੀਕ ਹੈ।
ਬਾਕੀ ਨਿਯਮ ਆ ਗਏ, ਮਤਲਬ ਠੀਕ ਹੈ, ਬੀੜੀ ਸਿਗਰਟ ਨਾਲ ਆਪਾਂ ਨੂੰ ਬਹੁਤ ਹੋਰੇ ਤਰ੍ਹਾਂ ਦੀ ਐਲਰਜੀ ਹੁੰਦੀ ਹੈ ਨਾ, ਹਾਂ, ਗੁਟਕਾ ਜੇ ਉਹ ਥੁੱਕੀ ਜਾਣਾ, ਕੂੜਾ ਕਿਤੇ ਸਿੱਟ ਦੇਣਾ, ਹਾਂ, ਜਾਂ ਮਤਲਬ ਪ੍ਰਵਾਸੀ ਮਜ਼ਦੂਰ ਸਾਡੇ ਕਲੀ ਲੂੰਗੀ ਲਾ ਕੇ ਫਿਰੀ ਜਾਂਦੇ ਨੇ, ਮਤਲਬ ਹੈ ਨਾ, ਉਹ ਇਹ ਸਾਰੀ ਚੀਜ਼ਾਂ ਨੇ ਮਾਹੌਲ, ਸੋ ਰਹਿਣ ਖਾਣ, ਉਹ ਸਾਰੀ ਚੀਜ਼ਾਂ ਨੇ ਮਤਲਬ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਤੇ ਉਹਨਾਂ ਚੋਂ ਇਹ ਨਿਯਮ ਬਣੇ।
ਐਲਰਜੀ ਹੈ। ਹੂੰ। ਹਾਂਜੀ। ਇਸ ਹਾਂ। ਹਾਂਜੀ।
ਚੰਗਾ ਹੋਵੇ ਇਹ ਨੌਜਵਾਨ ਇਸ ਨਿਯਮ ਤੇ ਵੀ ਆਉਣ ਕਿ ਬਈ ਸ਼ਰਾਬ ਤੋਂ ਵੀ ਦੂਰ ਰਹੂਗਾ ਪਿੰਡ, ਚਿੱਟੇ ਤੋਂ ਵੀ ਦੂਰ ਰਹੂਗਾ, ਸਿੰਥੈਟਿਕ ਨਸ਼ੇ ਤੋਂ ਵੀ ਦੂਰ ਰਹੂਗਾ, ਉਸ ਗੱਲ ਨੂੰ ਵੱਲ ਨੂੰ ਵੀ ਜੇ ਵੱਧ ਜਾਵੇ ਤਾਂ ਹੋਰ ਵੀ ਬਾਕਮਾਲ ਆ।
ਹੂੰ, ਹੂੰ, ਹੂੰ। ਹੂੰ।
ਪਰ ਇਹ ਨਿਯਮ ਬਣਾਉਣ ਲੱਗਿਆ ਉਹਨਾਂ ਦਾ ਇੱਕ ਤਰਕ ਬੜਾ ਕਮਾਲ ਸੀ ਪ੍ਰਵੀਨ ਜੀ।
ਅੱਛਾ।
ਉਹ ਤਰਕ ਸੀ ਕਿ ਬਈ ਜੇ ਕੋਈ ਸ਼ਹਿਰ 'ਚ ਕਲੋਨੀ ਉਸਰਦੀ ਆ, ਕੋਈ ਫਲੈਟ ਬਣਦੇ ਨੇ, ਹੈ ਨਾ, ਕੋਈ ਟਾਵਰ ਖੜੀ ਹੁੰਦੀ ਆ, ਤਾਂ ਉਹਨਾਂ ਦੇ ਵੀ ਤਾਂ ਨਿਯਮ ਨੇ ਨਾ।
ਹੂੰ, ਹੂੰ। ਹੂੰ।
ਹੂੰ।
ਤੇ ਅਸੀਂ ਆਪਣੇ ਪਿੰਡ ਦਾ ਨਿਯਮ ਬਣਾ ਲਿਆ ਕਹਿੰਦੇ, ਤੇ ਅਸੀਂ ਇਹਦੇ ਲਈ ਬਕਾਇਦਾ ਪਿੰਡਾਂ 'ਚ ਬੋਰਡ ਲਾਤੇ, ਪਿੰਡ 'ਚ ਆਪਣੇ ਚਰਚਾ ਕਰਤੀ, ਹਰ ਪਿੰਡ ਦੇ ਸਾਡੇ ਪਿੰਡ ਦੇ ਹਰ ਘਰ ਦਾ ਇੱਕ ਜੀ ਸਾਡੇ ਨਾਲ ਮੈਂਬਰ ਆ, ਪਰ ਅਸੀਂ ਪੰਦਰਾਂ ਦਿਨ ਦਾ ਸਮਾਂ ਦਿੱਤਾ ਹੈ ਕਿ ਹਰ ਘਰ ਘਰ ਜਾ ਕੇ ਜਾਣਕਾਰੀ ਦਿਆਂਗੇ।
ਹੂੰ।
ਪੰਦਰਾਂ ਦਿਨਾਂ ਤੋਂ ਬਾਅਦ ਜੇਕਰ ਕੋਈ ਬੀੜੀ ਸਿਗਰਟ ਪੀਂਦਾ, ਕੋਈ ਕਿਸੇ ਤਰ੍ਹਾਂ ਦੀ ਘਟਨਾ ਦੇ ਵਿੱਚ ਕੋਈ ਗੰਦ ਸਿੱਟਦਾ, ਐ ਕੋਈ ਬਿਨਾਂ ਵੈਰੀਫਿਕੇਸ਼ਨ ਤੋਂ ਰਹਿੰਦਾ, ਜਾਂ ਇੱਕ ਕਮਰੇ 'ਚ ਦੋ ਤੋਂ ਵੱਧ ਬੰਦੇ ਰਹਿੰਦੇ, ਤਾਂ ਉਸ ਦਾ ਮਕਾਨ ਮਾਲਕ ਜ਼ਿੰਮੇਵਾਰ ਹੋਏਗਾ।
ਹੂੰ, ਹੂੰ। ਹੂੰ। ਹੂੰ, ਜੀ।
ਇਹ ਇਸ ਦੀ ਚਰਚਾ ਤੁਰ ਰਹੀ ਆ। ਇਹ ਤੋਂ ਪਹਿਲਾਂ ਜਿਹੜਾ ਇੱਕ ਪਿੰਡ ਨੇ ਫੈਸਲਾ ਲਿਆ ਉਹ ਹੈ ਮੁੱਦੋ ਸੰਗਤੀਆਂ।
ਠੀਕ ਹੈ ਜੀ।
ਮੁੱਦੋ ਸੰਗਤੀਆਂ ਪਿੰਡ ਦੇ ਹਵਾਲੇ ਨਾਲ ਖਬਰ ਨਸ਼ਰ ਹੋਈ ਕਿ ਵੀ ਪਿੰਡ ਨੇ ਪੰਚਾਇਤ ਨੇ ਮਤਾ ਪਾ ਲਿਆ ਕਿ ਸਾਡੇ ਪਿੰਡ ਦੇ ਵਿੱਚ ਆਬੋ ਹਵਾ ਖਰਾਬ ਕਰਦੇ ਨੇ, ਸਾਡੇ ਪਿੰਡ ਦਾ ਸੱਭਿਆਚਾਰ ਖਰਾਬ ਕਰਦੇ ਨੇ, ਪਰਿਵਾਰ ਦੇ ਬੱਚਿਆਂ ਤੇ ਮਾੜਾ ਅਸਰ ਪੈਂਦਾ ਤੇ ਕ੍ਰਾਈਮ ਵੱਧ ਗਿਆ ਸਾਡੇ ਪਿੰਡ 'ਚ।
ਹੂੰ, ਹੂੰ। ਠੀਕ ਹੈ।
ਇਸ ਲਈ ਮੁੱਦੋ ਸੰਗਤੀਆਂ ਪਿੰਡ ਦੀ ਪੰਚਾਇਤ ਫੈਸਲਾ ਕਰਦੀ ਹੈ ਕਿ ਇਹਨਾਂ ਨੂੰ ਪਿੰਡੋਂ ਕੱਢਿਆ ਜਾਵੇ, ਕਿ ਪਿੰਡੋਂ ਬਾਹਰ ਹੋ ਜਾਣ।
ਹੂੰ।
ਇਸ ਫੈਸਲੇ ਦੇ ਮਾਮਲਾ ਥਾਣੇ ਤੱਕ ਚਲਾ ਗਿਆ, ਡੀਐਸਪੀ ਦੇ ਧਿਆਨ 'ਚ ਆ ਗਿਆ, ਮਾਮਲਾ ਕੋਰਟ ਤੱਕ ਚਲਾ ਗਿਆ।
ਹੂੰ, ਹੂੰ।
ਹੁਣ ਕੋਰਟ 'ਚ ਤਰਕ ਇਹ ਦਿੱਤਾ ਜਾ ਰਿਹਾ ਵੀ ਕਿ ਪੰਚਾਇਤ ਕਿਵੇਂ ਮਤਾ ਪਾ ਲੂਗੀ, ਪੰਚਾਇਤ ਤਾਂ ਹੈ ਹੀ ਨਹੀਂ,
ਠੀਕ ਹੈ।
ਪੰਚਾਇਤ ਪੰਚਾਇਤਾਂ ਤਾਂ ਭੰਗ ਨੇ।
ਹੂੰ।
ਹੁਣ ਇਹ ਸਾਰੀ ਪ੍ਰਕਿਰਿਆ ਚਰਚਾ 'ਚ ਹੈ, ਪਰ ਇਸ ਚਰਚਾ ਨੇ ਇੱਕ ਫਿਕਰ ਪੈਦਾ ਕਰਤਾ ਕਿ ਕੀ ਪੰਜਾਬ ਦੇ ਵਿੱਚ ਹੁਣ ਸਾਰੇ ਪਿੰਡਾਂ 'ਚ ਹਵਾ ਚੱਲੇਗੀ।
ਹੂੰ, ਹੂੰ। ਹੂੰ।
ਦੇਖੋ ਪ੍ਰਵੀਨ ਜੀ, ਇੱਕ ਤਾਂ ਤਰੀਕਾ ਹੈਗਾ ਕਿ ਤੁਸੀਂ ਉਹਨਾਂ ਲਈ ਸਪੇਸ ਬਣਾਈ ਤਾਂ ਉਹ ਆਏ, ਤੁਸੀਂ ਥਾਂ ਛੱਡੀ ਹੈ।
ਹੂੰ, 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 ਹੂੰ।
ਮਤਲਬ ਮੈਨੂੰ ਯਾਦ ਆ ਪਿੰਡ 'ਚੋਂ ਝੋਨਾ ਲਾਉਣ ਲਈ ਆਉਂਦੇ ਸੀ ਕੁਝ ਦਿਨਾਂ ਲਈ, ਤੇ ਉਹਨਾਂ ਦਿਨਾਂ 'ਚ ਉਹਨਾਂ ਦਾ ਰੇਡੀਓ ਹੱਥ 'ਚ ਹੁੰਦਾ ਸੀ, ਰੇਡੀਓ ਫੜ ਕੇ ਤੁਰੇ ਫਿਰਦੇ ਰਹਿੰਦੇ ਸੀ, ਹੋਲੀ ਹੋਲੀ ਵੀ ਖੇਡਦੇ ਆਪਾਂ ਪਿੰਡ 'ਚ ਦੇਖੇ, ਲਾਈਨ ਬਣਾ ਕੇ ਤੁਰਦੇ ਸੀ, ਹੈਨਾ, ਤੇ ਖੇਤਾਂ 'ਚ ਰਹਿੰਦੇ ਸੀ, ਉੱਥੇ ਆਲੂ ਦੇ ਦਿਓ, ਉੱਥੇ ਪਿਆਜ਼ ਦੇ ਦਿਓ, ਉੱਥੇ ਚੌਲਾਂ ਦੀ ਬੋਰੀ ਦੇ ਦਿਓ ਤੇ ਚੱਲ ਕੰਮ ਚੱਲ।
ਹੂੰ। ਹੂੰ, ਹੂੰ। ਹਾਂਜੀ, ਹਾਂਜੀ। ਹੂੰ।
ਫਿਰ ਉਹ ਸਾਡੇ ਘਰਾਂ ਤੱਕ ਆ ਗਏ, ਸਾਂਝੀ ਸਿਰੀਆਂ ਤੱਕ ਆ ਗਏ, ਕੰਮਾਂ ਕਾਰਾਂ 'ਚ ਆ ਗਏ, ਕਾਰੋਬਾਰ 'ਚ ਆ ਗਏ, ਪਰਿਵਾਰਾਂ ਸਣੇ ਆ ਗਏ।
ਹਾਂਜੀ। ਹੂੰ।
ਜੇ ਅਸੀਂ ਉਹਨਾਂ ਲਈ ਕੰਮ ਲਈ ਸਪੇਸ ਪੈਦਾ ਕੀਤੀ ਤਾਂ ਉਹ ਇੱਥੇ ਆਏ, ਤੇ ਜੇ ਤਾਂ ਹੁਣ ਤੁਸੀਂ ਉਹਨਾਂ ਨੂੰ ਡੰਡੇ ਦੇ ਜ਼ੋਰ ਨਾਲ ਤੋਰੋਗੇ,
ਹੂੰ। ਹੂੰ। ਹੂੰ।
ਆ ਤਾਂ ਫਿਰ ਵੀ ਨਿਯਮ ਬਣਾਇਆ ਨਾ, ਮਤਲਬ ਪੰਚਾਇਤ ਨੇ ਮਤਾ ਪਾ ਲਿਆ, ਨੌਜਵਾਨ ਸਭਾ ਨੇ, ਇਹ ਤਾਂ ਬੜੀ ਇੱਕ ਮਤਲਬ ਸਾਦਗੀ ਵਾਲੀ ਪ੍ਰਕਿਰਿਆ ਨਾ, ਨਿਯਮਾਵਲੀ ਵਾਲੀ ਪ੍ਰਕਿਰਿਆ।
ਹੂੰ। ਹੂੰ, ਹੂੰ।
ਪਰ ਜੇਕਰ ਇਸ ਫਾਰਮੂਲੇ ਨਾਲ ਵੀ ਇਹ ਪੂਰੇ ਪਿੰਡ ਪੰਜਾਬ 'ਚ ਮੁਹਿੰਮ ਤੁਰ ਪਈ ਕਿ ਇਹਨਾਂ ਨੂੰ ਬਾਹਰ ਕਰੋ,
ਹੂੰ। ਹੂੰ, ਹੂੰ, ਹੂੰ।
ਤਾਂ ਮੈਨੂੰ ਡਰ ਇਸ ਗੱਲ ਦਾ ਕਿ ਇਹਦਾ ਅਸਰ ਉਹਨਾਂ ਪੰਜਾਬੀ ਭਾਈਚਾਰੇ ਤੇ ਪੈਣਾ ਜਿਹੜਾ ਪੰਜਾਬ ਦੇ ਬਾਹਰਲੇ ਸੂਬਿਆਂ 'ਚ ਬੈਠਾ,
ਹੂੰ।
ਤੇ ਉਹਨਾਂ ਨੇ ਇਹੋ ਜਿਹੇ ਮਤੇ ਨਹੀਂ ਪਾਉਣੇ, ਉੱਥੇ ਹਿੰਸਕ ਵਾਰਦਾਤਾਂ ਵਾਪਰ ਸਕਦੀਆਂ, ਹੈ ਨਾ।
ਹੂੰ। ਉੱਥੇ ਭੀੜਾਂ ਨੇ ਬਿਲਕੁਲ, ਹੂੰ, ਹੂੰ।
ਉਹ ਤਾਂ ਲੁੱਟਾਂ ਖੋਹਾਂ ਕਰਨ ਨੂੰ ਟਰੱਕਾਂ ਵਾਲੇ ਨੂੰ ਨਹੀਂ ਛੱਡਦੇ ਸਾਡੇ ਨੂੰ,
ਨਹੀਂ ਛੱਡਦੇ, ਬਿਲਕੁਲ ਸਹੀ ਹੈ।
ਠੀਕ ਹੈ ਨਾ।
ਹੂੰ।
ਇਸ ਲਈ ਮੈਨੂੰ ਇਹ ਫਿਕਰ ਖੜਾ। ਉਹਦਾ ਬਦਲ ਜੇ ਤੁਸੀਂ ਸੱਚਮੁੱਚ ਚਾਹੁੰਦੇ ਹੋ ਕਿ ਪੰਜਾਬ ਪੰਜਾਬ ਬਣੇ, ਤਾਂ ਉਹਦੀ ਥਾਂ ਤੇ ਸਾਡੇ ਮੁੰਡੇ ਜਿਹੜੇ ਤਾਂਸਾਂ ਕੁੱਟਦੇ ਨੇ, ਮੋਟਰਸਾਈਕਲਾਂ ਤੇ ਗੇੜੀਆਂ ਲਾਉਂਦੇ ਨੇ, ਉਹ ਕੰਮ ਕਰਨ।
ਹੂੰ।
ਤੇ ਤੁਸੀਂ ਉਹਨਾਂ ਦੀ ਕੰਮ ਵਾਲੀ ਜੇ ਸਪੇਸ ਖਤਮ ਕਰੋਗੇ ਤੇ ਉਹਨਾਂ ਨੂੰ ਇੱਥੇ ਕੰਮ ਹੀ ਨਹੀਂ ਮਿਲੂਗਾ, ਫਿਰ ਉਹ ਜਾਣਗੇ ਕਿਤੇ ਨਾ ਕਿਤੇ।
ਉਹ ਚਲੇ ਜਾਣਗੇ ਬਿਲਕੁਲ ਜੀ, ਜੀ।
ਫਿਰ ਤੁਹਾਨੂੰ ਇਹ ਪ੍ਰਕਿਰਿਆ ਇਹ ਪ੍ਰਕਿਰਿਆ ਨਾਲ ਇੱਕ ਫਿਕਰ ਪੈਦਾ ਹੁੰਦਾ ਕਿ ਕਿਤੇ ਇਹ ਕਿਤੇ ਹੋਰ ਹਿੰਸਾ, ਕਿਉਂਕਿ ਪੰਜਾਬ 'ਚ ਕਈ ਧਿਰਾਂ ਮੈਂ ਅਜਿਹੀਆਂ ਜਾਣਦਾ ਜਿਹੜੀ ਛੇਤੀ ਐਮਪੀ ਐਮਐਲਏ ਬਣਨ ਨੂੰ ਫਿਰਦੇ ਨੇ,
ਹੂੰ।
ਉਹ ਇਹਨਾਂ ਮੁੱਦਿਆਂ ਨੂੰ ਹਵਾ ਵੀ ਦਿੰਦੇ ਨੇ,
ਹੂੰ।
ਤੇ ਇਹਦਾ ਤਰਕ ਸੰਗਤ ਤਰੀਕਾ ਨਹੀਂ। ਮਤਲਬ ਦੇਖੋ, ਦੋ ਘਟਨਾਵਾਂ ਨੇ ਜਿਹਦੀ ਆਪਾਂ ਜ਼ਿਕਰ ਕਰ ਰਹੇ ਹਾਂ, ਇੱਕ ਨਿਯਮ ਬਣਾ ਰਹੀ ਆ, ਇੱਕ ਫਰਮਾਨ ਸੁਣਾ ਰਹੀ ਆ।
ਹੂੰ।
ਫਰਮਾਨ ਵਾਲੇ ਨਾਲ ਥਾਣੇ ਕਚਹਿਰੀਆਂ ਤੱਕ ਮਾਮਲਾ ਚਲਾ ਗਿਆ, ਨਿਯਮ ਅਪਣਾ ਲਓ ਭਾਈ, ਨਹੀਂ ਰਹਿ ਲਓ, ਨਹੀਂ ਜਾਓ ਭਾਈ।
ਹੂੰ। ਹੂੰ।
ਸੋ ਇਸ ਹਵਾਲੇ ਨਾਲ ਪੰਜਾਬ ਦੇ ਵਿੱਚ ਪਰ ਇਹ ਚਰਚਾ ਤੁਰ ਪਈ ਇਹਨਾਂ ਦੋਵਾਂ ਪਿੰਡਾਂ ਦੇ ਹਵਾਲੇ ਨਾਲ। ਉਹ ਹੋ ਸਕਦਾ ਆਉਂਦੇ ਦਿਨਾਂ ਦੇ ਵਿੱਚ ਕੁਝ ਹੋਰ ਪਿੰਡਾਂ 'ਚ ਜੇ ਮਤੇ ਪੈਣ, ਕੁਝ ਅਜਿਹੀ ਪ੍ਰਕਿਰਿਆ ਹੋਵੇ, ਪਰ ਇਹਦਾ ਅਸਰ ਕਿਤੇ ਯੂਪੀ, ਬਿਹਾਰ, ਰਾਜਸਥਾਨ, ਹੋਰਨਾਂ ਸੂਬਿਆਂ 'ਚ ਬੈਠੇ ਸਾਡੇ ਪੰਜਾਬੀਆਂ ਤੇ ਨਾ ਪੈ ਜਾਵੇ, ਮੈਨੂੰ ਇਹ ਖਦਸ਼ਾ ਜ਼ਰੂਰ ਹੈਗਾ।
ਦੇਖੋ, ਕਿਸੇ ਨੂੰ ਵੀ ਨਾ ਡੰਡੇ ਦੇ ਜ਼ੋਰ ਦੇ ਨਾਲ ਤੁਸੀਂ ਪਿੰਡੋਂ ਨਹੀਂ ਕੱਢ ਸਕਦੇ, ਇਹ ਸੱਚ ਹੈ। ਜਿਹੜਾ ਤੁਸੀਂ ਛੋਹਿਆ ਨਾ ਮਸਲਾ ਕਿ ਬਈ ਆਪਾਂ ਉਹਨਾਂ ਨੂੰ ਕੰਮ ਦਿੱਤਾ ਉਹ ਫੇਰ ਆਏ ਨੇ, ਇਹ ਵੀ ਸੱਚ ਹੈ। ਤੀਜੀ ਗੱਲ ਇਹ ਆ ਵੀ ਜੇ ਆਪਾਂ ਆਪਣੇ ਖਿੱਤੇ ਨੂੰ ਖਿੱਤਾਵਾਦ ਉੱਤੇ ਇਸ ਤਰ੍ਹਾਂ ਨਾਲ ਮਤੇ ਪਾ ਕੇ ਜਾਂ ਇਸ ਤਰ੍ਹਾਂ ਨਾਲ ਕਿਸੇ ਧਿਰ ਉੱਤੇ ਵਧੀਕੀ ਕਰਾਂਗੇ ਤਾਂ ਇਹ ਸਾਡੀ ਰਾਜਨੀਤੀ ਮਰਾਠਿਆਂ ਦੀ ਰਾਜਨੀਤੀ ਨਾਲ ਮਿਲਦੀ ਜੁਲਦੀ ਹੋ ਜਾਊ। ਉਹ ਵੀ ਇਸ ਤਰ੍ਹਾਂ ਦੀ ਕਰਦੇ ਨੇ, ਕਦੇ ਬਿਹਾਰੀਆਂ ਨੂੰ ਕੁੱਟਤਾ, ਕਦੇ ਕਿਹਨੂੰ ਕੁੱਟਤਾ। ਫਿਰ ਜਦੋਂ ਆਪਾਂ ਉਹਨਾਂ ਦੀ ਉਹ ਆਲੋਚਨਾ ਕਰਦੇ ਹਾਂ, ਫਿਰ ਸਾਨੂੰ ਉਹ ਹੱਕ ਸਾਡਾ ਬਰਖਾਸਤ ਹੋ ਜਾਂਦਾ, ਫਿਰ ਸਾਨੂੰ ਕਹਿਣ ਦਾ ਹੱਕ ਨਹੀਂ ਆ।
ਖਤਮ
ਹਾਂ, ਸਮਾਜਿਕ ਸਦਾਚਾਰ 'ਚ ਕੁਝ ਚੀਜ਼ਾਂ ਆਉਂਦੀਆਂ ਨੇ, ਮੰਨ ਲਓ ਕੋਈ ਸਿਗਰਟ ਬੀੜੀ ਹੈ ਪੀਂਦਾ, ਉਹ ਨਹੀਂ ਪਸੰਦ ਕਰਦੇ ਆਪਣੇ ਲੋਕ, ਬਹੁਤ ਵੱਡੀ ਗਿਣਤੀ ਦੇ ਵਿੱਚ ਨਹੀਂ ਉਹਨਾਂ ਚੀਜ਼ਾਂ ਨੂੰ ਪਸੰਦ ਕਰਦੇ, ਤੰਬਾਕੂ ਨੂੰ ਨਹੀਂ ਕਰਦੇ।
ਨਹੀਂ, ਬਿਲਕੁਲ
ਜਿਹੜਾ ਧੋਤੀ ਲਾ ਕੇ ਤੁਰੇ ਫਿਰਦੇ ਰਹਿਣਾ ਬਨੈਣ ਪਾ ਕੇ, ਉਹ ਵੀ ਆਪਣੇ ਸਮਾਜਿਕ ਸਦਾਚਾਰ ਦਾ ਹਿੱਸਾ ਨਹੀਂ ਗਾ। ਤੀਜਾ ਜਿਹੜਾ ਪਛਾਣ ਪੱਤਰ ਦੀ ਗੱਲ ਹੈ, ਇਹ ਜ਼ਰੂਰੀ ਹੈ ਕਿਉਂਕਿ ਕਈ ਥਾਈਂ ਪ੍ਰਵਾਸੀ ਮਜ਼ਦੂਰਾਂ ਦੇ ਹੱਥੋਂ ਐਸੇ ਕ੍ਰਾਈਮ ਹੋਏ ਨੇ ਜਿਸ ਤੋਂ ਬਾਅਦ ਉਹਨਾਂ ਨੂੰ ਲੱਭਣਾ ਵੀ ਔਖਾ ਹੋ ਗਿਆ। ਸੋ ਪਛਾਣ ਤਾਂ ਹੋਣੀ ਚਾਹੀਦੀ ਹੈ ਪਿੰਡ 'ਚ ਤੁਹਾਡਾ ਬੰਦਾ ਕੌਣ ਰਹਿ ਰਿਹਾ, ਕੌਣ ਓਪਰਾ।
ਬਿਲਕੁਲ ਬਿਲਕੁਲ। ਸ਼ੁਰੂ 'ਚ ਤਾਂ ਆਪਣੇ ਆਪਣੇ ਸਾਂਝੀ ਸੀਰੀ ਉਹ ਪੈਸੇ ਲੈ ਕੇ ਭੱਜ ਜਾਂਦੇ ਸੀ, ਇਹ ਬੜਾ ਚੱਲਿਆ, ਛੇ ਮਹੀਨੇ ਦੇ ਪੈਸੇ ਲੈ ਕੇ ਮੁੜ ਕੇ ਮੁੜ ਕੇ ਆਉਣਾ ਹੀ ਨਾ।
ਹਾਂਜੀ, ਹਾਂਜੀ, ਬਿਲਕੁਲ। ਤੇ ਪੈਸੇ ਲੈ ਕੇ ਤਾਂ ਚਲੋ ਮੁੜ ਕੇ ਆਉਣਾ ਹੀ ਨਾ, ਹਾਂ। ਪਹਿਲਾਂ ਪੈਸੇ ਲੈ ਕੇ ਤਾਂ ਚਲੋ ਫਿਰ ਵੀ ਉਹਦਾ ਇੱਕ ਮੰਨ ਲਓ ਥੋੜਾ ਬਹੁਤਾ ਆਰਥਿਕ ਨੁਕਸਾਨ ਆ, ਪਰ ਹੋਰ ਵੱਡੇ ਕਈ ਕ੍ਰਾਈਮ ਕ੍ਰਾਈਮ ਦੇ ਵਿੱਚ ਕਿਸੇ ਪਰਿਵਾਰ ਦਲਿਤ ਪਰਾ ਪਰਿਵਾਰ ਦਾ ਜੀਅ ਮਾਰ ਦੇਣਾ ਜਾਂ ਉਹਦਾ ਕੋਈ ਬੱਚੀ ਨੂੰ ਭਜਾ ਕੇ ਲੈ ਜਾਣਾ, ਉਧਾਰ ਕੇ ਲੈ ਜਾਣਾ, ਇਸ ਤਰ੍ਹਾਂ ਦੀਆਂ ਵਾਰਦਾਤਾਂ ਵੀ ਬਹੁਤ ਵਾਪਰੀਆਂ।
ਹਾਂ, ਬਿਲਕੁਲ ਬਿਲਕੁਲ, ਬਹੁਤ ਹੋਈਆਂ,
ਜਿਵੇਂ ਤੁ ਹਾਂਜੀ, ਜਿਵੇਂ ਤੁਸੀਂ ਕਿਹਾ ਨਾ, ਉਹ ਹਲੇ ਇੱਧਰ ਇੱਧਰਲੇ ਇਲਾਕੇ ਦੇ ਵਿੱਚ, ਮੁਕਤਸਰ ਫਰੀਦਕੋਟ ਦੇ ਇਲਾਕੇ ਦੇ ਵਿੱਚ ਹਲੇ ਵੀ ਉਹ ਚੀਜ਼ ਇੱਦਾਂ ਹੀ ਆ ਵੀ ਉਹ ਆਉਂਦੇ ਨੇ, ਝੋਨਾ ਲਾਉਂਦੇ ਨੇ, ਮੋਟਰਾਂ 'ਤੇ ਰਹਿੰਦੇ ਨੇ, ਆਪਦਾ ਰਾਸ਼ਨ ਪਾਣੀ ਲੈ ਜਾਂਦੇ ਨੇ, ਉੱਥੇ ਹੀ ਖਾਂਦੇ ਨੇ, ਉੱਥੇ ਹੀ ਪਕਾਉਂਦੇ ਨੇ। ਸੋ ਠੀਕ ਹੈ, ਪਰ ਸਭ ਤੋਂ ਵੱਡੀ ਜੇ ਉਹਨਾਂ ਨੂੰ ਆਪਾਂ ਆਪਦੇ ਸਾਂਝੀਦਾਰ ਬਣਾ ਕੇ ਘਰਾਂ ਦੇ ਵਿੱਚ ਰੱਖ ਰਹੇ ਹਾਂ, ਸੱਦ ਰਹੇ ਹਾਂ, ਫਿਰ ਤਾਂ ਉਹਨਾਂ ਨੇ ਆਉਣਾ ਹੀ ਆ। ਸੋ ਰੁਜ਼ਗਾਰ ਉਹਨਾਂ ਨੂੰ ਮਿਲ ਰਿਹਾ, ਰੁਜ਼ਗਾਰ ਭਾਲ ਦੇ ਵਿੱਚ ਉਹ ਆਏ ਨੇ ਤੇ ਇਹ ਇਹਦੇ ਵਿੱਚ ਸਾਨੂੰ ਵੋਟ ਵਾਲੇ ਸਿਸਟਮ ਤੋਂ ਵੀ ਸੋਚਣਾ ਪਊਗਾ ਕਿ ਸਾਡੀਆਂ ਸਰਕਾਰਾਂ ਹੁਣ ਉਧਰ ਝੁਕਾਅ ਹੋਣਗੀਆਂ ਜਦੋਂ ਉਹਨਾਂ ਦੀ ਵੋਟ ਵੱਧ ਗਈ, ਫਿਰ ਪਾਲਿਸੀਆਂ ਵੀ ਉਸ ਤਰੀਕੇ ਕੀਤੀ ਸੀ, ਹਾਂਜੀ।
ਬਿਲਕੁਲ। ਨਹੀਂ, ਆਪਾਂ ਚਰਚਾ ਆਪਾਂ ਚਰਚਾ ਕੀਤੀ ਸੀ ਨਾ ਕਿ ਉਹ ਤਾਂ ਇਸ ਇਸ ਸਥਿਤੀ 'ਚ ਆ ਗਏ ਨੇ ਕਿ ਪੰਜਾਬ ਦੇ ਵਿੱਚ ਜਿੱਤ ਹਾਰਾਂ ਤੈਅ ਕਰ ਸਕਦੇ ਨੇ ਕਿੰਨੇ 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 ਐਮਪੀ ਸੀਟਾਂ ਤੇ ਸਾਡੀਆਂ।
ਤੈਅ ਕਰ ਸਕਦੇ ਨੇ, ਹਾਂਜੀ, ਹਾਂਜੀ। ਹਾਂਜੀ, ਹਾਂਜੀ। ਇਹਦੇ ਨਾਲ ਜਿਹੜਾ ਤੁਹਾਡੇ ਖਿੱਤੇ ਦਾ ਇੱਕ ਸਵੈਮਾਨ ਹੈ, ਉਹਨੂੰ ਵੀ ਸੱਟ ਵੱਜਦੀ।
ਤੋ ਇਹ ਹਾਂ ਹਾਂ ਬਿਲਕੁਲ
ਇੱਕ ਆਪਣਾ ਆਪਣਾ ਆਪ ਦਾ ਇੱਕ ਸਵੈਮਾਨ ਆ ਨਾ ਕਿ ਅਸੀਂ ਪੰਜਾਬੀ ਹਾਂ, ਤੇ ਜੇ ਸਾਡੀਆਂ ਸਰਕਾਰਾਂ, ਸਾਡੇ ਲੀਡਰ ਉੱਧਰ ਝੁਕਾਅਵਾਦੀ ਹੋ ਗਏ ਤਾਂ ਸਾਡੇ ਉਹ ਸਵੈਮਾਨ ਨੂੰ ਵੀ ਤਾਂ ਸੱਟ ਵੱਜੂਗੀ ਨਾ।
ਹਾਂ। ਨਹੀਂ, ਉਹ ਵੋਟਾਂ ਬਣਾਉਣ ਦੇ ਵਿੱਚ ਇਸ ਇਹਨਾਂ ਨੂੰ ਮਗਰ ਲਾਉਂਦੇ ਨੇ, ਉਹਨਾਂ ਦੇ ਲਾਣੇਦਾਰ ਨੇ ਉਹਨਾਂ ਨੂੰ ਨਾਲ ਲਾ ਕੇ ਤੋਰੀ ਫਿਰਦੇ ਨੇ ਕਿ ਇੰਨੀਆਂ ਵੋਟਾਂ ਨੇ ਇਹਦੇ ਕੋਲ ਵੀ ਆ ਜਾ।
ਹਾਂਜੀ। ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ।
ਮਤਲਬ ਇੱਥੇ ਬੰਦਾ ਆਪਣੇ ਆਪਣੇ ਘਰ 'ਚ ਰਹਿੰਦਾ, ਉਹਦਾ ਨਹੀਂ ਆਧਾਰ ਕਾਰਡ ਬਣਦਾ, ਤੇ ਉਹ ਬਿਨਾਂ ਘਰਾਂ ਤੋਂ ਝੌਂਪੜੀਆਂ ਤੋਂ ਹੀ ਆਧਾਰ ਕਾਰਡ ਵੀ ਬਣਾਈ ਜਾਂਦੇ ਨੇ।
ਔਰ ਉਹ ਭੁ ਬਣਾਈ ਫਿਰਦੇ ਆ, ਬਿਲਕੁਲ ਜੀ, ਜੀ। ਪੰਜਾਬ ਦੇ ਵਿੱਚ ਕਹਿੰਦੇ ਰਜਿਸਟਰੀ ਕਰਵਾਉਣਾ ਵੀ ਹੁਣ ਜੰਗ ਜਿੱਤਣ ਦੇ ਬਰਾਬਰ ਬਣ ਗਿਆ ਜੀ।
ਪ੍ਰਵੀਨ ਜੀ, ਇਹ ਬਹੁਤ ਵੱਡਾ ਸਵਾਲ ਹੈ। ਅੱਜ ਇਸ ਮਸਲੇ ਤੇ ਪੰਜਾਬ ਪੱਧਰ ਦਾ ਇੱਕ ਸੈਮੀਨਾਰ ਵੀ ਸੀਗਾ ਨਾਭੇ, ਤੇ ਮੈਂ ਉੱਥੋਂ ਕਾਫੀ ਕੁਝ ਸੁਣ ਕੇ ਵੀ ਆਇਆ ਤੇ ਸਮਝ ਕੇ ਵੀ ਆਇਆ, ਚਲੋ ਆਪਣੇ ਵਿਚਾਰ ਵੀ ਰੱਖੇ।
ਹੂੰ। ਹੂੰ, ਹੂੰ, ਹੂੰ।
ਉਹਦੇ ਵਿੱਚ ਇੱਕ ਫਿਕਰ ਉੱਭਰਿਆ ਕਿ ਪੰਜਾਬ 'ਚ ਇੱਕ ਐਨ ਓ ਸੀ ਵਾਲਾ ਫਾਰਮੂਲਾ ਲਾਗੂ ਕੀਤਾ ਇਹਨਾਂ ਨੇ ਕਿ ਜੀ ਕਿਸੇ ਵੀ ਪਲਾਟ ਦੀ, ਮਕਾਨ ਦੀ, ਕਿਸੇ ਕਲੋਨੀ ਦੀ ਰਜਿਸਟਰੀ ਕਰਾਉਣੀ ਆ ਤਾਂ ਐਨ ਓ ਸੀ ਲਿਆਓ ਪਹਿਲਾਂ, ਨਗਰ ਕੌਂਸਲ ਦੇ ਅਧੀਨ ਆਉਂਦੀ ਆ, ਨਗਰ ਕੌਂਸਲ ਤੋਂ ਲਿਆਓ ਜੀ, ਗਵਾਂਢਾਂ ਤੋਂ ਲਿਆਓ ਜੀ, ਐਨ ਓ ਸੀ ਲਿਆਓ।
ਜੀ, ਜੀ। ਹੂੰ। ਹੂੰ, ਹੂੰ।
ਮਤਲਬ ਪ੍ਰਾਪਰਟੀ ਡੀਲਰਾਂ ਦਾ ਆਪਣਾ ਫਿਕਰ ਹੈ ਕਿ ਉਹਨਾਂ ਦੇ ਕਾਰੋਬਾਰ ਤੇ ਅਸਰ ਪੈਂਦਾ, ਪਰ ਉਹ ਫਿਰ ਵੀ ਤਾਬ ਝੱਲਣ ਦੀ ਹਿੰਮਤ ਰੱਖਦੇ ਨੇ ਕਿਉਂਕਿ ਉਹਨਾਂ ਦਾ ਸਾਰਾ ਕਨੈਕਸ਼ਨ ਬਹੁਤ ਬੜਾ ਹੁੰਦਾ।
ਜੀ, ਜੀ, ਬਿਲਕੁਲ। ਹੂੰ, ਹੂੰ, ਹੂੰ।
ਪਰ ਜਿਹੜੇ ਬੰਦੇ ਨੇ ਜ਼ਿੰਦਗੀ 'ਚ ਦੋ ਵਾਰ ਚਾਰ ਵਾਰ ਪਲਾਟ ਖਰੀਦਣਾ, ਵੇਚਣਾ, ਜਾਂ ਕਿਸੇ ਨੇ ਲੈ ਕੇ ਰੱਖ ਲਿਆ, ਕੁੜੀ ਦੇ ਵਿਆਹ ਤੇ ਵੇਚਣਾ, ਕਾਸੇ ਮੁੰਡੇ ਦੇ ਵਿਆਹ ਤੇ ਵੇਚਣਾ, ਮੁੰਡੇ ਨੂੰ ਬਾਹਰ ਭੇਜਣ ਲੱਗੇ ਲੋੜ ਹੈ, ਇਸ ਤਰ੍ਹਾਂ ਦੇ, ਉਹਦੇ ਲਈ ਤਾਂ ਮੁਸੀਬਤ ਹੋ ਗਈ।
ਹੂੰ।
ਤੁਸੀਂ ਪ੍ਰਕਿਰਿਆ ਦੇਖੋ ਕੈਸੀ ਆ ਕਿ ਜੇ ਤੁਸੀਂ ਕਲੋਨੀ ਪਾਸ ਕੀਤੀ ਆ ਤੇ ਉਸ ਕਲੋਨੀ ਦੇ ਅੰਦਰ ਕੋਈ ਪਲਾਟ ਦੀ ਰਜਿਸਟਰੀ ਆ ਤੇ ਦੁਬਾਰਾ ਉਹਦੇ ਲਈ ਐਨ ਓ ਸੀ ਕਿਉਂ ਬਈ?
ਹੂੰ।
ਜੇ ਤੁਸੀਂ ਕਲੋਨੀ ਪਾਸ ਵੀ ਨਹੀਂ ਕੀਤੀ, ਨਹੀਂ ਕੀਤੀ, ਇਲੀਗਲ ਕਲੋਨੀ ਆ, ਕੱਚੀ ਕਲੋਨੀ ਆ, ਪੱਕੀ ਕਲੋਨੀ ਆ, ਕਿਸੇ ਪੁਰਾਣੇ ਐਮ ਐਲ ਏ ਦੀ ਆ, ਨਵੇਂ ਦੀ ਆ, ਤੇ ਪਰ ਉਹਦੀ ਪੁਰਾਣੀ ਰਜਿਸਟਰੀ ਹੋਈ ਆ, ਤੇ ਫਿਰ ਐਨ ਓ ਸੀ ਦਾ ਮਸਲਾ ਕਿੱਥੇ ਆ ਗਿਆ ਵੀ?
ਹੂੰ, ਹੂੰ। ਹੂੰ।
ਜੇ ਐਨ ਓ ਸੀ ਦੀ ਲੋੜ ਹੈ, ਉਹ ਰਜਿਸਟਰੀ ਸਹੀ ਨਹੀਂ ਹੈ, ਫਿਰ ਸਭ ਤੋਂ ਪਹਿਲਾਂ ਤਾਂ ਤਹਿਸੀਲਦਾਰ ਨੂੰ ਫੜੋ ਨਾ ਜਿਹਨੇ ਰਜਿਸਟਰੀ ਕੀਤੀ ਸੀ।
ਹੂੰ।
ਮਤਲਬ ਇਹ ਲੋਕਾਂ ਨੂੰ, ਆਮ ਲੋਕਾਂ ਨੂੰ ਤੰਗ ਕਰਨ ਵਾਲੀ ਪ੍ਰਕਿਰਿਆ। ਹੁਣ ਤੁਸੀਂ ਇਹ ਦੇਖੋ ਕਿ ਫਲੈਟ ਬਣਦੇ ਨੇ, ਲੰਬੇ ਟਾਵਰਾਂ ਬਣਦੀਆਂ ਨੇ, ਮਤਲਬ ਮੰਨ ਲਓ ਸੌ ਗਜ ਦੇ ਵਿੱਚ, ਡੇਢ ਸੌ ਗਜ ਦੇ ਵਿੱਚ, ਦੋ ਸੌ ਗਜ ਦੇ ਵਿੱਚ ਟਾਵਰ ਚੱਕੀ ਹੈ ਉੱਪਰ ਤੇ ਅੱਠ ਅੱਠ ਮੰਜ਼ਲੀ, ਛੇ ਛੇ ਮੰਜ਼ਲੀ ਫਲੈਟ ਬਣੇ ਨੇ, ਹੈ ਨਾ?
ਹੂੰ, ਹੂੰ। ਹੂੰ।
ਤੇ ਦੋ ਸੌ ਗਜ 'ਚ ਛੇ ਫਲੈਟ ਬਣ ਗਏ। ਪਰ ਤੁਹਾਡੇ ਕੋਲ ਦੋ ਸੌ ਗਜ ਦਾ ਇੱਕ ਪਲਾਟ ਹੈ,
ਬਿਲਕੁਲ ਜੀ। ਹੂੰ।
ਤੁਸੀਂ ਉੱਥੇ ਘਰ ਪਾ ਲਿਆ, ਤੁਹਾਡੇ ਦੋ ਜਵਾਕ ਹੋ ਗਏ। ਹੁਣ ਤੁਸੀਂ ਕਹੋ ਕਿ ਮੈਂ ਆਪਣੇ ਦੋਹੇ ਜਵਾਕਾਂ ਨੂੰ ਦੋ ਸੌ ਗਜ ਵਾਲਾ ਪਲਾਟ ਚੋਂ ਸੌ ਸੌ ਗਜ ਕਰਕੇ ਅੱਧਾ ਅੱਧਾ ਘਰ ਦੇ ਦੇਣਾ, ਨਹੀਂ ਦੇ ਸਕਦੇ ਤੁਸੀਂ।
ਹੂੰ। ਅੱਛਾ।
ਜੇ ਤੁਸੀਂ ਕਹੋ ਉੱਪਰ ਥੱਲੇ ਬਣਾ ਕੇ ਦੇ ਦੂੰਗਾ, ਉਹ ਕਹਿੰਦੇ ਇੱਕੋ ਰਜਿਸਟਰੀ ਰਹੂਗੀ, ਇੱਕੋ ਐਨ ਓ ਸੀ ਹੋਊਗੀ, ਦੋ ਐਨ ਓ ਸੀ ਨਹੀਂ ਹੋਣੀਆਂ, ਦੋ ਰਜਿਸਟਰੀਆਂ ਨਹੀਂ ਹੋਣੀਆਂ। ਤੁਹਾਨੂੰ ਮੁਸੀਬਤ ਹੈ, ਤੁਸੀਂ ਮੁਸੀਬਤ ਨਹੀਂ, ਮੰਜ਼ਿਲ ਬਣਾਓ ਪਰ ਉਹਨੂੰ ਦੋ ਜਣਿਆਂ 'ਚ ਨਹੀਂ ਵੰਡ ਸਕਦੇ,
ਉਧਰਲੀ ਮੰਜ਼ਿਲ ਨਹੀਂ ਬਣਾ ਓਹ!
ਉਹ ਦੋਵਾਂ ਦੇ ਨਾਂ ਨਹੀਂ ਚੜੂਗੀ।
ਠੀਕ ਹੈ।
ਇਹ ਫਰਮਾਨ ਨੇ ਨਵੇਂ।
ਸੋ ਇਹ ਸਾਰੇ ਮਤਲਬ ਤੁਹਾਨੂੰ ਦੋ ਸੌ ਗਜ ਦਾ ਪਲਾਟ ਪਿਆ, ਤੁਸੀਂ ਉਹ ਚੋਂ ਸੌ ਗਜ ਬਣਾ ਲਿਆ, ਸੌ ਖਾਲੀ ਛੱਡਿਆ, ਕੱਲ੍ਹ ਨੂੰ ਕਹੋ ਪਿਛਲੀ ਬੀਜ ਲੱਗਦੀ ਹੈ ਮੈਂ ਵੇਚ ਦਿੰਦਾ, ਵੇਚ ਨਹੀਂ ਸਕਦੇ ਫਿਰ,
ਹੂੰ। ਹੂੰ।
ਇੱਕੋ ਰਜਿਸਟਰੀ ਰਹੂਗੀ ਜੀ ਕਹਿੰਦੇ। ਸੋ ਇਹ ਸਾਰੇ ਤਰਕਾਂ ਦੇ ਨਾਲ ਮਤਲਬ ਉਹ ਕਲੋਨੀ ਵਾਲਿਆਂ ਨੂੰ ਫਲੈਟ ਬਣਾਉਣ ਦੀ ਮਨਜ਼ੂਰੀ ਹੈ ਤੇ ਆਪਣੇ ਬੰਦੇ ਜਿਹਦਾ ਆਪਣਾ ਘਰ ਹੈ ਉਹਨੂੰ ਸਾਬਤ ਕਰਨਾ ਪੈਂਦਾ ਕਿ ਮੇਰਾ ਘਰ ਹੈ ਜੀ, ਐਨ ਓ ਸੀ ਮਿਲੇ ਨਾ ਮਿਲੇ। ਇਹ ਤਾਂ ਐਨ ਆਰ ਸੀ ਸੀ ਵਾਲਾ ਫਾਰਮੂਲਾ ਹੋ ਗਿਆ।
ਹੂੰ।
ਸੋ ਇਹ ਸਾਰੀ ਪ੍ਰਕਿਰਿਆ ਦੇ ਵਿਚਾਲੇ ਹੁਣ ਰੇਟ ਵਧਾਤੇ ਕਿ ਡੀ ਸੀ ਰੇਟ, ਜ਼ਮੀਨਾਂ ਦੇ ਰੇਟ ਵਧ ਗਏ।
ਹੂੰ, ਹੂੰ।
ਮੈਂ ਕਹਿੰਦਾ ਠੀਕ ਹੈ, ਅੱਗੇ ਵੀ ਸਰਕਾਰਾਂ ਵਧਾਉਂਦੀਆਂ, ਪਰ ਫਿਰ ਰਿਸ਼ਵਤ ਦੇ ਰੇਟ ਤਾਂ ਘਟਵਾ ਲਓ,
ਹੂੰ।
ਉਹ ਰੇਟ ਉਨੇ ਹੀ ਵਧੀ ਜਾਂਦੇ ਨੇ। ਦੂਸਰੀ ਗੱਲ, ਜੇ ਇਹ ਫਾਰਮੂਲੇ ਤੇ ਆਉਣਾ ਹੀ ਹੈ ਪ੍ਰਵੀਨ ਜੀ, ਅੱਜ ਦੀ ਤਰੀਕ 'ਚ ਛੇ ਪਰਸੈਂਟ ਲੇਡੀਜ਼ ਤੇ ਰਜਿਸਟਰੀ ਕਰਾਉਣ ਤੇ ਆ, ਸੱਤ ਸਾਢੇ ਸੱਤ ਪਰਸੈਂਟ ਮੈਂ ਕਿਹਾ ਸਾਂਝੀ ਤੇ ਆ, ਅੱਠ ਪਰਸੈਂਟ ਜੇ ਕਿਸੇ ਬੰਦੇ ਦੇ ਨਾਂ ਤੇ ਰਜਿਸਟਰੀ ਕਰਾਉਣੀ ਹੈ। ਤੁਸੀਂ ਨਕਸ਼ਾ ਨਵੀਸ ਤੋਂ ਲੈ ਕੇ ਟਾਈਪਿਸਟ ਵਾਲੇ ਤੋਂ ਲੈ ਕੇ ਤਹਿਸੀਲ ਦੇ ਵਿੱਚ ਕਿਸੇ ਬੰਦੇ ਨਾਲ ਮੁਲਾਜ਼ਮ ਤੋਂ ਪੁੱਛ ਲਓ ਕਿ ਬੀਬੀ ਦੇ ਨਾਂ ਤੇ ਰਜਿਸਟਰੀ ਕਰਾਉਣੀ ਹੈ ਕਿੰਨਾ ਖਰਚਾ, ਉਹ ਕਹੂਗਾ ਜੀ ਸਾਢੇ ਅੱਠ ਪਰਸੈਂਟ ਆ ਜਾਊਗਾ।
ਹੂੰ।
ਵੀ ਛੇ ਪਰਸੈਂਟ ਹੈਗਾ ਤੇ ਸਾਢੇ ਅੱਠ ਕਿਉਂ ਦੱਸ ਰਿਹਾ ਉਹ?
ਹੂੰ, ਹੂੰ।
ਬੰਦੇ ਦੇ ਨਾਂ ਤੇ ਪੁੱਛ ਲਓ ਕਿੰਨਾ, ਦਸ ਸਾਢੇ ਦਸ ਪਰਸੈਂਟ ਆ ਜਾਊ ਜੀ ਖਰਚਾ। ਮਤਲਬ ਦੋ ਪਰਸੈਂਟ ਉਹ ਲਾ ਕੇ ਚੱਲਦੇ ਨੇ ਕਿ ਇਹਨਾਂ ਤੁਹਾਨੂੰ ਦੇਣਾ ਪੈਣਾ ਜੀ।
ਹੂੰ। ਸਹੀ ਹੈ ਬਿਲਕੁਲ।
ਠੀਕ ਹੈ, ਸੋ ਇਹਦਾ ਮਤਲਬ ਇਹ ਫਾਰਮੂਲੇ ਜਦੋਂ ਹੈਗੇ ਤਾਂ ਫਿਰ ਸਰਕਾਰ ਆ ਜਾਵੇ ਨਾ, ਜੇ ਕਲੈਕਟਰ ਰੇਟ ਵਧਾਉਣਾ ਹੀ ਆ ਤਾਂ ਆ ਜਾਵੇ ਸਰਕਾਰ ਕੇ ਭਾਈ ਮਾਰਕੀਟ ਰੇਟ ਤੇ ਹੀ ਹੋਊਗੀ, ਜੇ ਇੱਕ ਇੱਕ ਕਰੋੜ ਦਾ ਕਿੱਲਾ ਇੱਕ ਕਰੋੜ ਤੇ ਹੀ ਹੋਊਗੀ, ਪਰ ਇੱਕ ਪਰਸੈਂਟ ਟੈਕਸ ਹੋਊਗਾ।
ਜੀ, ਜੀ। ਹੂੰ। ਰਜਿਸਟਰੀ। ਹਾਂਜੀ, ਫਿਰ ਤਾਂ ਇਹੀ ਕਰਦੇ ਨੇ ਸਿੱਧਾ, ਸਹੀ ਹੈ।
ਆ ਜਾਓ ਉਸ ਮਸਲੇ ਤੇ, ਟੈਕਸ ਵੀ ਘਟਾ ਦਿਓ ਤੇ ਫਿਰ ਤਹਿਸੀਲਦਾਰ ਮੰਗੇ ਵੀ ਨਾ ਨਾ ਜਦੋਂ ਪਤਾ ਕਿ ਜਿੰਨੀ ਰੇਟ ਤੇ ਉਨੀ ਦੀ ਰਜਿਸਟਰੀ ਹੋ ਰਹੀ ਆ,
ਹੂੰ। ਹੂੰ।
ਤੇ ਪਰਸੈਂਟੇਜ ਇੱਕ ਤੇ ਕਰ ਦਿਓ, ਸਰਕਾਰ ਨੂੰ ਵੀ ਆਮਦਨ ਆਉਣ ਲੱਗ ਪਈ
ਹੂੰ।
ਤੇ ਬੰਦੇ ਦਾ ਜਿਹੜਾ ਇੱਕ ਨੰਬਰ ਵਾਲਾ ਪੈਸਾ ਹੁੰਦਾ, ਤੁਹਾਡੇ ਮੇਰੇ ਵਰਗੇ ਮਾਤੜ ਬੰਦੇ ਨੇ ਜੇ ਕੱਲ ਨੂੰ ਪਲਾਟ ਲੈਣਾ ਤਾਂ ਉਹਨੂੰ ਕਹਿਣਗੇ ਜੀ ਇੰਨੇ ਪਰਸੈਂਟ ਦਾ ਜੀ ਬਲੈਕ 'ਚ ਦੇਣਾ ਪਊਗਾ।
ਹੂੰ, ਹੂੰ।
ਮਤਲਬ ਬੰਦਾ ਆਪਣਾ ਇੱਕ ਨੰਬਰ ਵਾਲਾ ਪੈਸਾ ਕਢਾ ਕੇ ਵੀ ਬਲੈਕ ਕਰ ਲਵੇ,
ਬਲੈਕ ਕਰ ਲਵੇ, ਬਿਲਕੁਲ ਸਹੀ ਹੈ।
ਫਿਰ ਲਓ ਮਾਰਕੀਟ ਰੇਟ ਤੇ ਹਰ ਸਾਲ ਬਾਅਦ ਸਮੀਖਿਆ ਕਰੋ ਪੂਰੇ ਪੰਜਾਬ ਦੇ ਵਿੱਚ ਕਿ ਕਿਸ ਏਰੀਏ 'ਚ ਕਿੰਨਾ ਰੇਟ ਚੱਲਦਾ ਭਾਈ।
ਹੂੰ।
ਸੋ ਤੁਸੀਂ ਸਖਤੀ ਦਿਖਾ ਰਹੇ ਹੋ ਕਿ ਅਸੀਂ ਕੋਰਟ ਕਚਹਿਰੀਆਂ 'ਚ ਸਖਤੀ ਕਰਤੀ, ਐਨ ਓ ਸੀ ਮਿਲ ਨਹੀਂ ਰਹੀ, ਰਜਿਸਟਰੀਆਂ ਹੋ ਨਹੀਂ ਰਹੀਆਂ, ਸਰਕਾਰ ਦੇ ਖਜ਼ਾਨੇ 'ਚ ਵੀ ਪੈਸਾ ਨਹੀਂ ਆ ਰਿਹਾ, ਲੋਕ ਖੱਜਲ ਖੁਆਰ ਵੀ ਹੋ ਰਹੇ ਨੇ ਤੇ ਤਹਿਸੀਲਦਾਰ ਕਹਿੰਦੇ ਆ ਵੀ ਕਾਗਜ਼ਾਂ ਨਾਲੋਂ ਨੋਟਾਂ ਦਾ ਵਜਨ ਵਧੂਗਾ ਤਾਂ ਰਜਿਸਟਰੀ ਹੋਊਗੀ, ਫਿਰ ਰਜਿਸਟਰੀ ਹੋ ਵੀ ਜਾਂਦੀ ਆ, ਫਿਰ ਐਨਓਸੀ ਵਾਲਾ ਪੱਤਾ ਵੀ ਪਤਾ ਨਹੀਂ ਕਿੱਥੋਂ ਆ ਜਾਂਦਾ।
ਹੂੰ। ਹੂੰ, ਹੂੰ, ਹੂੰ। ਹੂੰ। ਹੂੰ, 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 ਹੂੰ।
ਸੋ ਉਹ ਵੀ ਸਾਰਾ ਕੁਝ ਹੋ ਰਿਹਾ। ਸੋ ਹੁਣ ਕਹਿੰਦੇ ਸਖਤੀ ਦੇ ਨਾਂ ਤੇ ਰਿਸ਼ਵਤ ਵੀ ਵੱਧ ਗਈ। ਸੋ ਇਹ ਸਾਰੀ ਪ੍ਰਕਿਰਿਆਵਾਂ ਦੇ ਵਿੱਚ ਪੰਜਾਬ ਦੇ ਅੰਦਰ ਖਾਸਾ ਇਸ ਨੂੰ ਲੈ ਕੇ ਤਣਾਅ ਹੈ। ਠੀਕ ਹੈ, ਕਰ ਜਿਹੜੇ ਵਪਾਰੀ ਨੇ ਜਾਂ ਪ੍ਰਾਪਰਟੀ ਡੀਲਰ ਨੇ ਉਹਨਾਂ ਦਾ ਕੰਮ ਪ੍ਰਭਾਵਿਤ ਹੋ ਰਿਹਾ ਤੇ ਮੈਨੂੰ ਇਹਦੇ ਪਿੱਛੇ ਮਨਸ਼ਾ ਇੱਕ ਹੋਰ ਵੀ ਲੱਗਦੀ ਹੈ।
ਹੂੰ, ਹੂੰ।
ਮੈਨੂੰ ਇਹਦੇ ਪਿੱਛੇ ਮਨਸ਼ਾ ਇਹ ਵੀ ਸਾਰਾ ਕੰਮ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਦੇਣ ਦੀ ਕਵਾਇਦ ਲੱਗਦੀ ਹੈ। ਜਿਵੇਂ ਕਿਸੇ ਸਮੇਂ ਮੀਟ ਦੀਆਂ ਖੋਖੇ ਹੁੰਦੇ ਸੀ, ਉਹ ਚੁਕਾ ਕੇ ਬੜੀਆਂ ਕੰਪਨੀਆਂ ਦਾ ਹੀ ਹੁਣ ਕੰਮ ਚੱਲਦਾ ਹੈ ਨਾ, ਉਸੇ ਤਰ੍ਹਾਂ ਦਾ ਇਹ ਕਾਰੋਬਾਰ ਹੈ ਕਿ ਪਿੰਡਾਂ ਸ਼ਹਿਰਾਂ ਕਸਬਿਆਂ ਜਿਹੜੇ ਛੋਟੇ ਛੋਟੇ ਪ੍ਰਾਪਰਟੀ ਡੀਲਰ ਨੇ ਉਹਨਾਂ ਨੂੰ ਖਤਮ ਕਰੋ, ਬੜੀਆਂ ਕੰਪਨੀਆਂ ਨੂੰ ਸਾਰੀਆਂ ਮਨਜ਼ੂਰੀਆਂ ਮਿਲਦੀਆਂ, ਸਾਰਾ ਕੁਝ ਹੁੰਦਾ, ਸੋ ਇਸ ਲਈ ਇਹ ਬੜੇ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਇਹ ਵੀ ਕੰਮ ਦੇਣ ਦਾ, ਪਰ ਇਹਦੇ ਨਾਲ ਆਮ ਪੰਜਾਬੀ ਪ੍ਰਭਾਵਿਤ ਹੁੰਦਾ ਤੇ ਸਰਕਾਰਾਂ ਸੋਚਦੀਆਂ ਕਿ ਦੋ ਪਰਸੈਂਟ ਨੇ ਜਿਹੜੇ ਜ਼ਮੀਨਾਂ ਖਰੀਦਦੇ ਰਜਿਸਟਰੀ ਕਰਾਉਂਦੇ ਨੇ, ਇਹਨਾਂ ਨਾਲ ਕੀ ਫਰਕ ਪੈਂਦਾ, ਚੱਕਰ ਨਹੀਂ।
ਹੂੰ, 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 ਹੂੰ। ਹੂੰ। ਸਾਰਾ ਕੁਝ ਹੁੰਦਾ, ਬਿਲਕੁਲ ਸਹੀ ਹੈ। ਹੂੰ। ਹੂੰ, ਹੂੰ।
ਪਰ ਭਰਾ ਹਰੇਕ ਨੂੰ ਕੋਈ ਨਾ ਕੋਈ ਮੁਸੀਬਤ ਆਉਂਦੀ ਹੈ, ਜੇ ਸਾਰਿਆਂ ਨੂੰ ਦੋ ਦੋ ਪਰਸੈਂਟ ਕਰਕੇ ਛੱਡੀ ਜਾਓਗੇ ਫਿਰ ਸਰਕਾਰ ਚਲਾਉਣੀ ਔਖੀ ਹੋ ਜਾਊਗੀ ਤੁਹਾਨੂੰ।
ਬਿਲਕੁਲ ਸਹੀ ਜੀ, ਬਿਲਕੁਲ। ਅੰਮ੍ਰਿਤਪਾਲ ਦੀ ਲੋਕ ਸਭਾ ਦੀ ਮੈਂਬਰੀ ਨੂੰ ਖਤਰਾ ਨਹੀਂ ਗਾ ਜੀ ਹੁਣ?
ਦੇਖੋ, ਇੱਕ ਪਟੀਸ਼ਨ ਆਈ ਸੀ ਪ੍ਰਵੀਨ ਜੀ, ਜਦੋਂ ਇੱਕ ਆਜ਼ਾਦ ਉਮੀਦਵਾਰ ਨੇ ਪਟੀਸ਼ਨ ਦਾਖਲ ਕੀਤੀ ਸੀ, ਚੈਲੰਜ ਕੀਤਾ ਸੀਗਾ ਕਿ ਜੀ ਕਿ ਇਹ ਸਹੀ ਨਹੀਂਗਾ ਜੀ, ਕਿਉਂਕਿ ਅੰਮ੍ਰਿਤਪਾਲ ਸਿੰਘ ਦਾ ਜੇਲ੍ਹ 'ਚ ਸੀਗਾ ਜੀ, ਉਸ ਨੇ ਜੀ ਨਾਮਜ਼ਦਗੀਆਂ ਜੇਲ੍ਹ ਤੋਂ ਭਰਤੀਆਂ ਜੀ, ਪਰ ਜਿਹੜਾ ਫੰਡ ਆਇਆ ਜੀ ਉਹਦਾ ਹਿਸਾਬ ਨਹੀਂ ਸਹੀ ਦਿੱਤਾ ਜੀ, ਜਾਂ ਕਹਿੰਦੇ ਜੀ ਪ੍ਰਚਾਰ ਗੁਰੂ ਘਰਾਂ ਤੋਂ ਕੀਤਾ ਜੀ, ਜਿਹੜਾ ਮਤਲਬ ਕਿ ਚੋਣ ਪ੍ਰਚਾਰ ਦੇ ਤਹਿਤ ਨਿਯਮਾਂ ਤਹਿਤ ਉਲਟ ਸੀ ਜੀ।
ਹਾਂਜੀ ਹਾਂਜੀ।
ਉਹਦੇ ਬਾਰੇ ਇੱਕ ਆਜ਼ਾਦ ਉਮੀਦਵਾਰ ਜਿਹੜਾ ਹਾਰਿਆ ਸੀ ਉਹਨੇ ਪਟੀਸ਼ਨ ਪਾਈ ਸੀ।
ਠੀਕ ਹੈ ਜੀ।
ਪਰ ਜਿਹੜੀ ਪਟੀਸ਼ਨ ਦੇ ਮਾਮਲੇ 'ਚ ਰਾਹਤ ਮਿਲੀ ਹੈ ਇਹ ਵੱਖਰੀ ਹੈ।
ਹੂੰ।
ਇਹ ਇੱਕ ਪਟੀਸ਼ਨ ਕਰਤਾ ਜਿਹੜਾ ਖਡੂਰ ਸਾਹਿਬ ਹਲਕੇ ਦਾ ਵੋਟਰ ਵੀ ਨਹੀਂ ਹੈ, ਵਾਸੀ ਵੀ ਨਹੀਂ ਹੈ,
ਹੂੰ ਹੂੰ।
ਉਸ ਬੰਦੇ ਨੇ ਸੁਪਰੀਮ ਕੋਰਟ 'ਚ ਇੱਕ ਪਟੀਸ਼ਨ ਪਾਤੀ ਕਿ ਦੇਖੋ ਜੀ ਇਹ ਤਾਂ ਐਮਪੀ ਬਣਨ ਲਈ ਤਾਂ ਭਾਰਤ ਦਾ ਨਾਗਰਿਕ ਹੋਣਾ ਜ਼ਰੂਰੀ ਹੈ। ਤੇ ਅੰਮ੍ਰਿਤਪਾਲ ਸਿੰਘ ਕਹਿੰਦਾ ਮੈਨੂੰ ਭਾਰਤ ਦੇ ਸੰਵਿਧਾਨ ਤੇ ਭਰੋਸਾ ਨਹੀਂਗਾ ਜੀ, ਇਸ ਲਈ ਤਾਂ ਤੁਹਾਨੂੰ ਨਾਗਰਿਕਤਾ ਹੀ ਨਹੀਂ, ਚਾਹੇ ਉਹਦੇ ਕੋਲ ਕਾਗਜ਼ੀ ਹੈਗੀ ਹੈ ਨਾਗਰਿਕਤਾ, ਪਰ ਉਹ ਕਹਿੰਦਾ ਜੀ ਇਹਨੂੰ ਸੰਵਿਧਾਨ ਤੇ ਭਰੋਸਾ ਨਹੀਂ ਜੀ, ਫਿਰ ਉਹ ਚੋਣ ਕਿਵੇਂ ਲੜ ਸਕਦਾ?
ਹੂੰ।
ਮਤਲਬ ਕਮਾਲ ਹੈ, ਪਟੀਸ਼ਨ ਕਰਨ ਵਾਲਾ ਬੰਦਾ ਇਹ ਵੀ ਭੁੱਲ ਗਿਆ ਕਿ ਭਾਈ ਉਹਨੇ ਭਾਰਤੀ ਸੰਵਿਧਾਨ ਦੀ ਸਹੁੰ ਵੀ ਤਾਂ ਚੱਕ ਲਈ,
ਸਹੁੰ ਵੀ ਤੇ ਚੱਕ ਲਈ, ਬਿਲਕੁਲ ਸਹੀ ਹੈ। ਜੀ ਜੀ ਜੀ।
ਹੁਣ ਹੁਣ ਤਾਂ ਬਰਾਬਰ ਕਰਤਾ ਅਗਲੇ ਨੇ।
ਹੂੰ ਹੂੰ।
ਸੋ ਫਿਰ ਪਰ ਜਦੋਂ ਉਹ ਪਟੀਸ਼ਨ ਮਾਨਯੋਗ ਸੁਪਰੀਮ ਕੋਰਟ 'ਚ ਗਈ, ਜੱਜ ਸਾਹਿਬ ਨੇ ਉਸ ਵਿਅਕਤੀ ਨੂੰ ਪੁੱਛਿਆ, ਪਟੀਸ਼ਨ ਕਰਤਾ ਨੂੰ, ਤੇ ਉਹਨੇ ਜਵਾਬ ਦਿੱਤਾ ਕਿ ਉਹਨਾਂ ਨੇ ਪੁੱਛਿਆ ਕਿ ਕੀ ਇਹ ਚੋਣ ਪਟੀਸ਼ਨ ਹੈ? ਉਹ ਕਹਿੰਦਾ ਨਹੀਂ ਜੀ, ਮੈਂ ਖਡੂਰ ਸਾਹਿਬ ਹਲਕੇ ਦਾ ਵਾਸੀ ਨਹੀਂਗਾ, ਪਰ ਇਸ ਪ੍ਰਕਿਰਿਆ ਦੇ ਨਾਲ ਮੇਰੇ ਮਨ ਨੂੰ ਠੇਸ ਪਹੁੰਚੀ ਹੈ ਕਿ ਜੀ ਦੇਖੋ ਜਿਹੜਾ ਬੰਦਾ ਸੰਵਿਧਾਨ ਨੂੰ ਨਹੀਂ ਮੰਨਦਾ ਜੀ, ਉਹ ਭਾਈ ਐਮਪੀ ਤਾਂ ਲੋਕਾਂ ਨੇ ਚੁਣਿਆ, ਉਹ ਤਾਂ ਖੜਾ ਹੀ ਹੋਇਆ ਸੀ, ਫਤਵਾ ਤਾਂ ਵੋਟਰ ਨੇ ਦਿੱਤਾ।
ਹੂੰ।
ਪਰ ਉਹ ਤੋਂ ਬਾਅਦ ਕੋਰਟ ਨੇ ਪੁੱਛਿਆ ਕਿ ਵੀ ਇਹ ਸਾਰੀ ਜਿਹੜੀ ਪ੍ਰਕਿਰਿਆ ਇਹਦੇ ਉੱਤੇ ਕਾਨੂੰਨੀ ਮਸਲਾ ਤੁਹਾਡਾ ਕੀ ਹੈ?
ਹੂੰ। ਹੂੰ ਹੂੰ।
ਤੇ ਉਹ ਬੰਦੇ ਕੋਲ ਇਸ ਪਹਿਲੂ ਤੇ ਕੋਈ ਜਵਾਬ ਨਹੀਂ ਸੀਗਾ ਕਿ ਮੈਂ ਇਸ ਪ੍ਰਕਿਰਿਆ ਦੇ ਨਾਲ ਹਾਸਲ ਕੀ ਕਰਨਾ ਚਾਹੁੰਦਾ ਜਾਂ ਇਹਦਾ ਲੋਕਾਂ ਤੇ ਕੀ ਉਹਦਾ ਉਹ ਅਸਰ ਜਾਣਾ।
ਹੂੰ ਹੂੰ ਜੀ।
ਜਦੋਂ ਇਹਦਾ ਜਵਾਬ ਨਹੀਂ ਸੀ ਉਹਦੇ ਕੋਲ, ਤਾਂ ਮਾਨਯੋਗ ਕੋਰਟ ਨੇ ਦੋ ਅੱਖਰਾਂ 'ਚ ਕਿਹਾ thank you dismiss,
ਠੀਕ ਹੈ।
ਬਸ ਇੰਨੇ ਸ਼ਬਦ ਕਹਿ ਕੇ ਉਹਦੀ ਪਟੀਸ਼ਨ ਖਾਰਜ ਕਰਤੀ।
ਹੂੰ।
ਤੇ ਇਹਦੇ ਨਾਲ ਅੰਮ੍ਰਿਤਪਾਲ ਸਿੰਘ ਦੀ ਸੰਸਦੀ ਇਸ ਮਸਲੇ 'ਚ ਬਰਕਰਾਰ ਹੈ। ਦੂਈ ਪਟੀਸ਼ਨ ਵੀ ਕਿਤੇ ਟਿਕਣ ਵਾਲੀ ਆਸ ਨਹੀਂ ਲੱਗਦੀ ਉਹਦੀ ਵੀ, ਜਿਹੜੀ ਉਹ ਆਜ਼ਾਦ ਉਮੀਦਵਾਰ ਨੇ ਪਾਈ ਹੈ।
ਹੂੰ।
ਸੋ ਅੰਮ੍ਰਿਤਪਾਲ ਦੀ ਸੰਸਦੀ ਨੂੰ ਫਿਲਹਾਲ ਕੋਈ ਕਿਤੇ ਖਤਰਾ ਨਹੀਂ ਹੈ।
ਹੂੰ ਜੀ ਜੀ। ਅਗਲੀ ਗੱਲ ਕਰੀਏ ਦਿੱਲੀ ਦੀ ਰਾਜਨੀਤੀ ਦੀ, ਕਹਿੰਦੇ ਮਨੀਸ਼ ਸਿਸੋਦੀਆ ਨੂੰ ਮਿਲ ਗਈ ਜ਼ਮਾਨਤ ਤੇ ਕੇਜਰੀਵਾਲ ਦੀ ਕੁਰਸੀ ਕਿਵੇਂ ਖਤਰੇ ਚਲੀ ਗਈ ਜੀ ਫਿਰ?
ਨਹੀਂ, ਪਹਿਲਾਂ ਹੀ ਕੇਜਰੀਵਾਲ ਤਾਂ ਜੇਲ੍ਹ 'ਚ ਨੇ, ਮਨੀਸ਼ ਸਿਸੋਦੀਆ ਵੀ ਅੰਦਰ ਨੇ, ਪਰ ਬਾਹਰ ਕਈ ਕੇਜਰੀਵਾਲ ਫਿਰਦੇ ਨੇ ਜਿਹੜੇ ਚਾਹੁੰਦੇ ਨੇ ਕਿ ਅਸੀਂ ਬਣ ਜਾਈਏ ਮੁੱਖ ਮੰਤਰੀ।
ਹੂੰ ਹੂੰ ਹੂੰ। ਹੂੰ। <chuckles> ਜੀ।
ਸੋ ਉਹਨਾਂ ਨੂੰ ਵੀ ਫਿਕਰ ਪੈ ਗਿਆ ਤੇ ਕੇਜਰੀਵਾਲ ਦੇ ਪਰਿਵਾਰ ਨੂੰ ਫਿਕਰ ਪੈ ਗਿਆ ਕਿ ਕਿਤੇ ਵੀ ਮਨੀਸ਼ ਸਿਸੋਦੀਆ ਹੁਣ ਮੁੱਖ ਮੰਤਰੀ ਦਾ ਦਾਅਵੇਦਾਰ ਨਾ ਬਣ ਜਾਵੇ।
ਹੂੰ ਹੂੰ।
ਮਤਲਬ ਇੱਕ ਪਾਸੇ ਕੇਜਰੀਵਾਲ ਦਾ ਪਰਿਵਾਰ ਤੇ ਉਹਦੇ ਸਮਰਥਕ ਇਸ ਗੱਲੋਂ ਖੁਸ਼ ਨੇ ਕਿ ਮਨੀਸ਼ ਸਿਸੋਦੀਆ ਦੀ ਜ਼ਮਾਨਤ ਤੋਂ ਬਾਅਦ ਹੋ ਸਕਦਾ ਹੁਣ ਕੇਜਰੀਵਾਲ ਨੂੰ ਵੀ ਜ਼ਮਾਨਤ ਮਿਲ ਜਾਵੇ, ਉਹਦੇ ਲਈ ਵੀ ਰਾਹ ਖੁੱਲ ਜਾਵੇ, ਕਿਉਂਕਿ ਈਡੀ ਵਾਲੇ ਮਾਮਲੇ 'ਚ ਮਿਲ ਗਈ ਹੈ, ਸੀਬੀਆਈ ਮਾਮਲੇ 'ਚ ਨਹੀਂ ਮਿਲੀ।
ਹੂੰ ਹੂੰ ਹੂੰ।
ਪਰ ਮਨੀਸ਼ ਸਿਸੋਦੀਆ ਨੂੰ ਈਡੀ ਔਰ ਸੀਬੀਆਈ ਦੋਵੇਂ ਮਾਮਲਿਆਂ 'ਚ ਜ਼ਮਾਨਤ ਮਿਲ ਗਈ। ਪਰ ਮਨੀਸ਼ ਸਿਸੋਦੀਆ ਨੇ ਇੱਕ ਪਹਿਲ ਵੀ ਕੀਤੀ ਸੀ, ਛੱਬੀ ਫਰਵਰੀ ਵੀਹ ਸੌ ਤੇਈ ਨੂੰ ਇਹਨੂੰ ਈਡੀ ਨੇ ਗ੍ਰਿਫਤਾਰ, ਸੀਬੀਆਈ ਨੇ ਗ੍ਰਿਫਤਾਰ ਕੀਤਾ ਸੀ ਤੇ ਅਠਾਈ ਫਰਵਰੀ ਵੀਹ ਸੌ ਤੇਈ ਨੂੰ ਇਹਨੇ ਮੁੱਖ ਮੰਤਰੀ ਦਾ ਅਹੁਦਾ ਛੱਡਤਾ ਸੀ।
ਹੂੰ ਹੂੰ। ਜੀ।
ਹੂੰ।
ਸਤਿੰਦਰ ਜੈਨ ਇਹ ਤੋਂ ਬਾਅਦ ਛੱਡਦਾ, ਜੇਲ੍ਹ 'ਚ ਬੈਠਾ ਰਿਹਾ, ਅੰਦਰ ਫਾਈਲਾਂ ਵੀ ਮੰਗਾ, ਸਾਰਾ ਕੁਝ ਕਰ, ਉਹਨੇ ਬਾਅਦ ਚੋਂ ਬਾਅਦ ਚੋਂ ਛੱਡਿਆ, ਪਰ ਕੇਜਰੀਵਾਲ ਨੇ ਅਜੇ ਤੱਕ ਵੀ ਨਹੀਂ ਛੱਡਿਆ।
ਹਾਂਜੀ, ਹਾਂਜੀ। ਹੂੰ। ਹੂੰ।
ਤੇ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਇੱਕ ਟਿੱਪਣੀਆਂ ਬਿਆਨ ਅੱਜ ਬੜੇ ਹੈਰਾਨ ਕਰਨ ਵਾਲੇ ਸੀ।
ਠੀਕ ਹੈ।
ਹਾਂ, ਬੀਬੀ ਆਤਸ਼ੀ ਦਾ ਬਿਆਨ ਆਉਂਦਾ ਕਿ ਸੱਚ ਦੀ ਜਿੱਤ ਹੋ ਗਈ, ਸੰਜੇ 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 ਸਿੰਘ ਦਾ ਬਿਆਨ ਆਉਂਦਾ ਸੱਚ ਦੀ ਜਿੱਤ ਹੋ ਗਈ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਬਿਆਨ ਆਉਂਦਾ ਸੱਚਾਈ ਦੀ ਜਿੱਤ ਹੋ ਗਈ।
ਹਾਂਜੀ, ਹਾਂਜੀ, ਇਹ ਤਾਂ ਹੂੰ।
ਤੇ ਇਹ ਸਾਰਿਆਂ ਦੇ ਵਿਚਾਲੇ ਰਵਨੀਤ ਬਿੱਟੂ ਦਾ ਇੱਕ ਬੜਾ ਹਲਕੇ ਪੱਧਰ ਦਾ ਬਿਆਨ ਆਉਂਦਾ, ਕਹਿੰਦਾ ਇਹ ਕਿਹੜੀ ਨਵੀਂ ਗੱਲ ਹੈ, ਜ਼ਮਾਨਤਾਂ ਚੋਰ ਉਚੱਕੇ ਬਲਾਤਕਾਰੀਆਂ ਨੂੰ ਮਿਲ ਜਾਂਦੀ ਹੈ।
ਅੱਛਾ। ਹੂੰ।
ਮਤਲਬ ਇਹ ਕਿਹੋ ਜਿਹੀ ਭਾਸ਼ਾ, ਉਹ ਵੀ ਇੱਕ ਮੰਤਰੀ ਦੀ।
ਹੂੰ, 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 ਸਹੀ।
ਪਰ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਪੰਜਾਬ ਦੇ ਮੁੱਖ ਮੰਤਰੀ ਤੋਂ ਲੈ ਕੇ ਦਿੱਲੀ ਦੇ ਮੰਤਰੀ ਤੱਕ ਇਹ ਕਹਿ ਰਹੇ ਨੇ ਕਿ ਸੱਚਾਈ ਦੀ ਜਿੱਤ ਹੋ ਗਈ, ਉਹ ਭਰਾਵੋ ਜ਼ਮਾਨਤ ਮਿਲੀ ਹੈ, ਬਰੀ ਨਹੀਂ ਹੋਇਆ ਮਨੀਸ਼ ਸਿਸੋਦੀਆ।
ਹਾਂਜੀ, ਹਾਂਜੀ, ਬਿਲਕੁਲ।
ਇਹ ਤਾਂ ਕੇਜਰੀਵਾਲ ਦੀ ਉਹਦੇ ਤੇ ਜ਼ਮਾਨਤ ਤੇ ਮਠਿਆਈਆਂ ਵੰਡਿਆ ਸੀਗੇ, ਜਿੱਤ ਹੋ ਗਈ।
ਹੂੰ।
ਮਤਲਬ ਜੇ ਇਹ ਜਿੱਤ ਹੈ ਤੇ ਫਿਰ ਅਜਿਹੀ ਜਿੱਤ ਤਾਂ ਵਿਕਰਮ ਮਜੀਠੀਆ ਦੀ ਹੋਈ ਵੀ ਹੈ ਭਾਈ, ਫਿਰ ਤਾਂ ਉਹ ਵੀ ਬਰੀ ਹੈ, ਫਿਰ ਤਾਂ ਉਹ ਵੀ ਬਰੀ ਕਰ ਦਿਓ, ਖੈਰੇ ਨੂੰ ਬਰੀ ਕਰ ਦਿਓ, ਸਾਰੇ ਜ਼ਮਾਨਤਾਂ ਤੇ ਨੇ ਫਿਰ ਤਾਂ, ਉਹਨਾਂ ਬਾਰੇ ਤੁਸੀਂ ਕਿਉਂ ਬੋਲਦੇ ਹੋ ਫਿਰ?
ਹੂੰ, ਖੈਰੇ ਦੀ ਵੀ ਹੋਈ। ਹੂੰ। ਹੂੰ। ਹੂੰ।
ਸੋ ਇਹ ਕਮਾਲ ਦਾ ਮਤਲਬ ਕਾਨੂੰਨੀ ਪ੍ਰਕਿਰਿਆ ਕਿ ਭਾਈ ਕੇਸ ਚੱਲਣਾ ਹੈ।
ਜੀ, ਬਿਲਕੁਲ।
ਹਾਂ, ਜਿੱਥੋਂ ਤੱਕ ਅਰਵਿੰਦ ਕੇਜਰੀਵਾਲ ਦੀ ਕੁਰਸੀ ਨੂੰ ਖਤਰਾ ਹੈ, ਮਨੀਸ਼ ਸਿਸੋਦੀਆ ਉਪ ਮੁੱਖ ਮੰਤਰੀ ਸੀ, ਸੈਕੰਡ ਪੋਜੀਸ਼ਨ ਤੇ ਸੀ, ਸਾਰਾ ਕੰਮਕਾਰ ਦੇਖਦੇ ਸੀ, ਤੇ ਹੁਣ ਇਹਨਾਂ ਦੇ ਵਾਪਸ ਆਉਣ ਤੋਂ ਬਾਅਦ ਕੀ ਇਹਨਾਂ ਨੂੰ ਦੁਬਾਰਾ ਮੰਤਰੀ ਬਣਾਇਆ ਜਾਊਗਾ, ਕੀ ਉਪ ਮੁੱਖ ਮੰਤਰੀ ਬਣਾਇਆ ਜਾਊਗਾ, ਕੀ ਇਹ ਕਾਰਜਕਾਰੀ ਮੁੱਖ ਮੰਤਰੀ ਵੀ ਬਣ ਸਕਦੇ ਨੇ, ਕੀ ਇਹ ਬਿਨਾਂ ਅਹੁਦਾ ਸੰਭਾਲੀ ਕੰਮ ਦੇਖਣਗੇ?
ਹੂੰ। ਹੂੰ, ਹੂੰ। ਹੂੰ। ਹੂੰ।
ਕਿਉਂਕਿ ਜ਼ਮਾਨਤ ਕਿਸੇ ਸ਼ਰਤ ਤੇ ਨਹੀਂ ਮਿਲੀ ਕਿ ਇਹ ਵਿਧਾਨ ਸਭਾ ਨਹੀਂ ਜਾ ਸਕਦੇ ਜਾਂ ਸਕੱਤਰੇਤ ਨਹੀਂ ਜਾ ਸਕਦੇ।
ਹਾਂਜੀ, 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 ਬਿਲਕੁਲ, ਬਿਲਕੁਲ।
ਸੋ ਇਸ ਲਈ ਦਸ ਦਸ ਲੱਖ ਦੇ ਬੌਂਡ ਭਰਨ ਤੋਂ ਬਾਅਦ ਅੱਜ ਮਨੀਸ਼ ਸਿਸੋਦੀਆ ਨੂੰ ਸਤਾਰਾਂ ਮਹੀਨਿਆਂ ਬਾਅਦ ਜ਼ਮਾਨਤ ਮਿਲੀ ਆ ਤੇ ਉਹ ਆਪਣੇ ਘਰੇ ਪਹੁੰਚ ਗਏ ਨੇ। ਪਰ ਸਵੇਰ ਤੋਂ ਦਿੱਲੀ ਦੀ ਰਾਜਨੀਤੀ ਵਿੱਚ ਇੱਕ ਨਵਾਂ ਉਬਾਲ ਦੇਖਣ ਨੂੰ ਮਿਲ ਸਕਦਾ।
ਹੂੰ, ਜੀ, ਜੀ, ਬਿਲਕੁਲ। ਤੇ ਜਾਂਦੇ ਜਾਂਦੇ ਗੱਲ ਕਰੀਏ ਵਿਨੇਸ਼ ਫੋਗਾਟ ਦੀ, ਇਹਨੂੰ ਚਾਂਦੀ ਦਾ ਮੈਡਲ ਮਿਲਣ ਦੀ ਹੁਣ ਆਸ ਬੱਝੀ ਹੈ ਜੀ।
ਪ੍ਰਵੀਨ ਜੀ, ਵੈਸੇ ਤਾਂ ਇੱਕ ਹੋਰ ਤਰਕ ਦੇ ਉੱਤੇ ਅੱਜ ਦਿਨ ਭਰ ਚਰਚਾ ਚੱਲਦੀ ਰਹੀ।
ਹਾਂਜੀ।
ਉਹ ਤਰਕ ਇਸ ਆਧਾਰ ਤੇ ਵੀ ਆਇਆ ਕਿ ਜਦੋਂ ਤੁਸੀਂ ਵਜਨ ਘਟਾ ਰਹੇ ਸੀ, ਤੁਹਾਨੂੰ ਪਤਾ ਸੀ ਕਿ ਸੌ ਡੇਢ ਸੌ ਗ੍ਰਾਮ ਵਜਨ ਨਹੀਂ ਟੁੱਟ ਰਿਹਾ, ਕਿ ਉਸ ਸਮੇਂ ਉੱਥੇ ਜਾ ਕੇ ਵਜਨ ਕਰਾ ਕੇ ਡਿਸਕੁਆਲੀਫਾਈ ਹੋਣ ਦੀ ਬਜਾਏ ਹੈ ਮੈਦਾਨ ਚੋਂ ਮੈਚ ਚੋਂ ਬਾਹਰ ਹੀ ਨਹੀਂ ਕਰਾਇਆ ਜਾ ਸਕਦਾ ਸੀਗਾ ਵਿਨੇਸ਼ ਫੋਗਾਟ ਨੂੰ, ਤੇ ਫਿਰ ਕਹਿੰਦੇ ਉਹਨੂੰ ਮੈਡਲ ਮਿਲ ਜਾਂਦਾ, ਮਤਲਬ ਇੰਜਰੀ ਦੱਸ ਕੇ ਜਾਂ ਬਿਮਾਰੀ ਦੱਸ ਕੇ।
ਹੂੰ, ਹੂੰ, ਹੂੰ। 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 ਹਾਂਜੀ, ਉਹ ਸਿਕਿਉਰ ਰਹਿ ਜਾਂਦਾ।
ਪਰ ਕੁਝ ਧਿਰਾਂ ਅਜੇ ਇਸ ਮਸਲੇ ਤੇ ਸਪਸ਼ਟ ਨਹੀਂ ਹੈਗੀਆਂ। ਕੁਝ ਧਿਰਾਂ ਦਾ ਇਹ ਵੀ ਸਵਾਲ ਸੀਗਾ ਕਿ ਵਜਨ ਤਾਂ ਉਹਦੀ ਸਥਿਤੀ 'ਚ ਵੀ ਹੋਣਾ ਸੀ, ਸੋ ਇਹ ਵੀ ਇੱਕ ਚਰਚਾ ਹੈਗੀ ਆ।
ਹੂੰ। ਹੂੰ, ਅੱਛਾ, ਠੀਕ।
ਪਰ ਆਪਾਂ ਕੱਲ ਗੱਲ ਕਰ ਰਹੇ ਸੀ ਕਿ ਇਸ ਮਾਮਲੇ 'ਚ ਹਰੀਸ਼ ਸਾਲਵੇ ਪੈਰਵੀ ਕਰਨਗੇ। ਹਰੀਸ਼ ਸਾਲਵੇ ਹੋਰਾਂ ਨੇ ਅੱਜ ਪੈਰਵੀ ਕੀਤੀ।
ਉਹ ਬਤੌਰ ਵਕੀਲ ਬਣ ਕੇ ਉੱਥੇ ਪਹੁੰਚੇ ਤੇ ਜਿਹੜਾ ਖੇਡ ਕੋਰਟ ਹੈ, ਸੀ ਏ ਐਸ ਜਿਹਨੂੰ ਕਹਿੰਦੇ ਆ, ਹੈ ਨਾ, ਉਹਦੇ ਵਿੱਚ ਜਿਹੜੀ ਪਟੀਸ਼ਨ ਸੀਗੀ, ਉੱਥੇ ਜਦੋਂ ਸੁਣਵਾਈ ਹੋਈ ਤਾਂ ਮਾਣਯੋਗ ਖੇਡ ਕੋਰਟ ਨੇ ਕਿਹਾ ਕਿ ਠੀਕ ਹੈ, ਅਸੀਂ ਓਲੰਪਿਕ ਮੁੱਕਣ ਤੋਂ ਪਹਿਲਾਂ ਇਸ ਮਸਲੇ ਤੇ ਫੈਸਲਾ ਕਰ ਦਾਂਗੇ, ਪਹਿਲਾਂ ਖੇਡਾਂ ਪੂਰੀਆਂ ਹੋ ਲੈਣ ਦਿਓ।
ਹੂੰ।
ਸੋ ਇਹਦਾ ਮਤਲਬ ਵਿਨੇਸ਼ ਫੋਗਟ ਦੀ ਪਟੀਸ਼ਨ ਸਵੀਕਾਰ ਹੋ ਗਈ।
ਠੀਕ ਹੈ।
ਉਹਦੇ ਤੇ ਅੱਜ ਡਿਸਕਸ ਹੋਈ। ਡਿਸਕਸ ਦੇ ਵਿੱਚ ਹਰੀਸ਼ ਸਾਲਵੇ ਨੇ ਕਿਹਾ ਕਿ ਵੀ ਉਹ ਮੈਡਲ ਜਿੱਤਣ ਤੱਕ, ਫਾਈਨਲ ਮੈਚ ਖੇਡਣ ਤੋਂ ਪਹਿਲਾਂ ਤੱਕ ਵਜਨ ਦੇ ਮਾਮਲੇ 'ਚ ਵੀ ਤੇ ਮੈਚਾਂ ਦੇ ਸਕੋਰ ਦੇ ਮਾਮਲੇ 'ਚ ਵੀ ਸਿਲਵਰ ਦੀ ਹੱਕਦਾਰ ਸੀ, ਇਸ ਨਾਤੇ ਉਹਨੂੰ ਸਿਲਵਰ ਮਿਲਣਾ ਚਾਹੀਦਾ ਜਾਂ ਫਿਰ ਉਸ ਨਾਲ ਉਸ ਨਾਲ ਫਾਈਨਲ ਖਿਡਾ ਲਓ।
ਹੂੰ, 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 ਹੂੰ। ਬੀਵੀ ਨੂੰ।
ਉਹਨੇ ਚੈਲੰਜ ਕੀਤਾ ਕਿ ਜੇ ਉਹਦੇ ਪੁਰਾਣੇ ਪੰਜਾਹ ਕਿਲੋ ਦੇ ਹਿਸਾਬ ਨਾਲ ਤੁਸੀਂ ਦੇਖਦੇ ਹੋ ਤਾਂ ਉਹਨੂੰ ਮੈਚ ਖਿਡਾ ਕੇ ਦੇਖ ਲਓ। ਸੋ ਇਸ ਤਰ੍ਹਾਂ ਦੀ ਉਹਨਾਂ ਦੇ ਤਰਕ, ਉਹਨਾਂ ਦੇ ਤੱਥਾਂ ਦੇ ਆਧਾਰ ਤੇ ਕਹਿੰਦੇ ਜਿਹੜੀ ਬਹਿਸ ਹੋਈ, ਉਹ ਤੋਂ ਬਾਅਦ ਮਾਨਯੋਗ ਖੇਲ ਕੋਰਟ ਨੇ ਕਿਹਾ ਵੀ ਕਿ ਇੰਨੀ ਜਲਦੀ ਨਹੀਂ ਅਸੀਂ ਫੈਸਲਾ ਲਿਆਂਗੇ, ਕਿਉਂਕਿ ਕਹਿੰਦੇ ਵਿਨੇਸ਼ ਫੋਗਟ ਨੇ ਕੋਈ ਉਹਦੇ ਵਿੱਚ ਤੁਰੰਤ ਫੈਸਲੇ ਦੀ ਮੰਗ ਨਹੀਂ ਕੀਤੀ ਆ।
ਹੂੰ। ਹੂੰ, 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 ਹੂੰ।
ਸੋ ਇਸ ਲਈ ਇਸ ਨੂੰ ਅਸੀਂ ਗੰਭੀਰਤਾ ਨਾਲ ਵਾਚਾਂਗੇ। ਬਕਾਇਦਾ ਜਦੋਂ ਇਹ ਪਟੀਸ਼ਨ ਆਈ ਤਾਂ ਮਾਨਯੋਗ ਖੇਲ ਕੋਰਟ ਨੇ ਜਦੇ ਯੂਨਾਈਟਿਡ ਵਰਲਡ ਰੈਸਲਿੰਗ ਜਿਹੜੀ ਹੈਗੀ ਆ ਯੂ ਡਬਲਿਊ ਡਬਲਿਊ, ਉਹ ਤੋਂ ਬਕਾਇਦਾ ਨਿਯਮਾਂ ਬਾਰੇ ਪੁੱਛਿਆ ਕਿ ਲਿਆਓ ਵੀ ਨਿਯਮ ਕੀ ਨੇ ਤੁਹਾਡੇ।
ਹੂੰ।
ਸੋ ਇਸ ਤੋਂ ਹੁਣ ਆਸ ਤਾਂ ਜਾਗ ਗਈ ਕਿ ਉਸ ਨੂੰ ਮਿਲ ਸਕਦਾ। ਹਾਂ, ਜਿੱਥੋਂ ਤੱਕ ਸੀ ਐਸ ਦੀ ਗੱਲ ਹੈ, ਮਤਲਬ ਖੇਡ ਨਾਲ ਜੁੜਿਆ ਜਿਹੜਾ ਵੀ ਕਾਨੂੰਨੀ ਵਿਵਾਦ ਹੈ ਉਹ ਇਹਦੇ ਵਿੱਚ ਨਿਬੇੜਿਆ ਜਾਂਦਾ। ਇੱਕ ਆਰਗੇਨਾਈਜੇਸ਼ਨ ਹੈ ਜਿਹਦਾ ਉੱਨੀ ਸੌ ਚੁਰਾਸੀ ਦੇ ਵਿੱਚ ਗਠਨ ਹੋਇਆ ਸੀਗਾ, ਇਹਦੀ ਸਥਾਪਨਾ ਉੱਨੀ ਸੌ ਚੁਰਾਸੀ ਦੇ ਵਿੱਚ ਹੋਈ ਸੀ।
ਠੀਕ ਹੈ ਜੀ।
ਸਵਿਟਜ਼ਰਲੈਂਡ ਦੇ ਵਿੱਚ ਸੀ ਐਸ ਜਿਹੜੀ ਇਹ ਖੇਡ ਕੋਰਟ ਹੈ ਉੱਥੇ ਉਹਦਾ ਹੈੱਡਕੁਆਟਰ ਹੈ। ਉਹ ਤੋਂ ਬਿਨਾਂ ਨਿਊਯਾਰਕ ਦੇ ਵਿੱਚ ਵੀ, ਸਿਡਨੀ ਦੇ ਵਿੱਚ ਵੀ ਇਹਦਾ ਹੈੱਡਕੁਆਟਰ ਹੈ।
ਹੂੰ।
ਤੇ ਜਿੱਥੇ ਵੀ ਓਲੰਪਿਕ ਦੀ ਖੇਡ ਹੁੰਦੀ ਹੈ ਉੱਥੇ ਆਰਜੀ ਕੋਰਟ ਬਣਾਈ ਜਾਂਦੀ ਹੈ। ਸੋ ਪੈਰਿਸ ਦੇ ਵਿੱਚ ਵੀ ਹੁਣ ਆਰਜੀ ਕੋਰਟ ਸੀ ਜਿੱਥੇ ਪਟੀਸ਼ਨ ਦਾਖਲ ਹੋਈ ਹੈ ਤੇ ਇਸ ਕੁੜੀ ਦੇ ਹੱਕ ਦੇ ਵਿੱਚ ਨੀਰਜ ਚੋਪੜਾ ਤੱਕ ਨੇ ਵੀ ਟਿੱਪਣੀ ਕੀਤੀ ਹੈ। ਤੇ ਅੱਜ ਨੀਰਜ ਚੋਪੜਾ ਤੇ ਉਹਦੀ ਮਾਤਾ ਖੂਬ ਚਰਚਾ 'ਚ ਨੇ ਕਿ ਜਿਨ੍ਹਾਂ ਨੇ ਕਮਾਲ ਦੀ ਮਤਲਬ ਗੱਲ ਕਹੀ ਕਿ ਗੋਲਡ ਜਿੱਤਣ ਵਾਲਾ ਪਾਕਿਸਤਾਨ ਵਾਲਾ ਮੁੰਡਾ ਵੀ ਤਾਂ ਸਾਡਾ ਹੀ ਮੁੰਡਾ ਹੈ, ਉਹ ਵੀ ਉਹ ਵੀ ਉਹ ਵੀ ਮੇਰਾ ਹੀ ਪੁੱਤ ਹੈ।
ਹੂੰ। ਸਾਡਾ ਹੀ ਮੁੰਡਾ ਹੈ।
ਕਹਿੰਦੀ ਕਿ ਮੇਰਾ ਪੁੱਤ ਜੇ ਦੂਆ ਚਾਂਦੀ ਜਿੱਤ ਕੇ ਲਿਆਇਆ ਤਾਂ ਸੋਨਾ ਜਿੱਤਣ ਵਾਲਾ ਵੀ ਮੇਰਾ ਹੀ ਪੁੱਤ ਹੈ। ਇਹ ਹੈ ਪੰਜਾਬ ਦੀ ਸ਼ੈਲੀ, ਇਹ ਹੈ ਪੰਜਾਬ ਦੀ ਮਿੱਟੀ ਜਿਹਨੂੰ ਮਤਲਬ ਚਿਰਾਂ ਤੋਂ ਤੁਸੀਂ ਰੌਂਦਦੇ ਆ ਰਹੇ ਹੋ, ਹਾਂ, ਪਰ ਇਹਦੇ ਵਿੱਚ ਤਾਂ ਵੀ ਫੁੱਲ ਖਿੜਦੇ ਨੇ, ਤਾਂ ਵੀ ਮਹਿਕ ਬਿਖਰਦੀ ਹੈ।
ਹਾਂਜੀ, ਬਿਲਕੁਲ, ਬਿਲਕੁਲ। ਹਾਂਜੀ। ਹੂੰ। ਨਹੀਂ ਬਿਲਕੁਲ ਜੀ, ਉਹ ਉਸ ਉੱਧਰੋਂ ਵੀ ਉਹ ਮਾਤਾ ਨੇ ਵੀ ਸ ਸਾਵਾਂ ਹੀ ਬਿਆਨ ਦਿੱਤਾ। ਉਹਨਾਂ ਨੇ ਵੀ ਕਿਹਾ ਵੀ ਉਹ ਵੀ ਸਾਡੇ ਬੱਚਿਆਂ ਵਰਗਾ, ਉਹ ਵੀ ਸਾਨੂੰ ਬਹੁਤ ਪਿਆਰ ਕਰਦਾ ਤੇ ਕੋਈ ਗੱਲ ਨਹੀਂ, ਖੇਡ ਹੈ, ਮੁਕੱਦਰ ਹੈ, ਜਿੱਤ ਹਾਰ ਹੁੰਦੀ ਰਹਿੰਦੀ ਹੈ, ਪਹਿਲਾ ਦੂਜਾ ਨੰਬਰ।
ਬਿਲਕੁਲ, ਹਾਂ ਹਾਂ। ਅਸਲ 'ਚ ਅਸਲ 'ਚ ਦੋਨਾਂ ਦੀ ਟਿਊਨਿੰਗ ਬਹੁਤ ਵਧੀਆ,
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ।
ਦੋਨੇ ਬੱਚੇ, ਦੋਨੇ ਮਤਲਬ ਪਾਕਿਸਤਾਨ ਵਾਲਾ ਮੁੰਡਾ ਵੀ ਤੇ ਸਾਡਾ ਮੁੰਡਾ ਵੀ, ਦੋਨਾਂ ਦੀ ਦੋਸਤੀ ਬਹੁਤ ਹੈ ਤੇ ਇਸ ਲਈ ਉਹਨਾਂ ਦੀ ਗੱਲ ਅਕਸਰ ਪਰਿਵਾਰਾਂ 'ਚ ਵੀ ਹੁੰਦੀ ਹੋਊਗੀ, ਤਾਂ ਉਸੇ 'ਚ ਉਹ ਪਿਆਰ ਜਾਗਿਆ ਹੋਇਆ ਤੇ ਉਸੇ ਭਾਵਨਾ 'ਚ ਉਹ ਬੋਲੇ ਨੇ, ਤੇ ਮਾਂ ਤਾਂ ਮਾਂ ਹੀ ਹੁੰਦੀ ਹੈ।
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਬਿਲ ਹੂੰ। ਹਾਂਜੀ, ਬਿਲਕੁਲ। ਇਹ ਇਹ ਸਾਨੂੰ ਚੀਜ਼ਾਂ ਨਾ ਥੋੜ੍ਹਾ ਜਿਹਾ ਦਿਲ ਖੁੱਲ੍ਹਾ ਸਾਨੂੰ ਕ੍ਰਿਕਟ ਵਰਗੀਆਂ ਖੇਡਾਂ 'ਚ ਵੀ ਕਰਨਾ ਚਾਹੀਦਾ। ਉੱਥੇ ਸਾਡਾ ਦੇਸ਼ ਜਾਂ ਸਾਡੇ ਲੋਕ ਕੁਛ ਹੋਰ ਤਰੀਕੇ ਨਾਲ ਰਿਐਕਟ ਕਰਦੇ ਨੇ ਕ੍ਰਿਕਟ ਦੇ
ਨਹੀਂ ਨਹੀਂ, ਉਹ ਸਾਰਾ ਦੇਸ਼ ਨਹੀਂ,
ਸਾਰਾ ਹਾਂਜੀ।
ਇਹ ਨਾ ਇਸ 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 ਖੇਡ ਦੇ ਵਿੱਚ ਤੁਸੀਂ ਦੇਖੋ ਕਿ ਹਾਕੀ ਦੇ ਟੀਮ ਦੇ ਲਈ ਖੜੀ ਇੱਕ ਸੂਬੇ ਨੇ ਕੀਤੀ ਹੈ ਹਾਕੀ ਦੀ ਟੀਮ, ਪਰ ਪੂਰਾ ਮੁਲਕ ਇਸ ਵਾਰ ਹਾਕੀ ਦੇ ਲਈ ਖੜਿਆ।
ਹਾਂਜੀ। ਹਾਂ। ਹੂੰ।
ਉਹ ਮਤਲਬ ਜਿੰਨਾ ਜਿੰਨਾ ਸਰਪੰਚ ਨੂੰ ਪਿਆਰ ਕਰ ਰਹੇ ਸੀ, ਉਹਦੇ ਨਾਲੋਂ ਵੱਧ ਉਹਨਾਂ ਦੇ ਗੋਲਕੀਪਰ ਨੂੰ ਪਿਆਰ ਕੀਤਾ ਪੰਜਾਬ ਨੇ।
ਖੜਿਆ। ਕੀਤਾ ਪੰਜਾਬੀਆਂ ਨੇ, ਬਿਲਕੁਲ, ਬਿਲਕੁਲ।
ਸੋ ਇਹ ਹੈ ਨਾ, ਇਸ ਲਈ ਇਹ ਨਹੀਂ ਗਾ ਹਰਿਆਣੇ ਵਾਲਿਆਂ ਨੂੰ ਵੀ ਉਨੀ ਵਾਹਵਾਹੀ ਮਿਲੀ, ਠੀਕ ਹੈ ਨਾ।
ਹਾਂ। ਹੂੰ।
ਹਾਂ, ਵਿਨੇਸ਼ ਫੋਗਟ ਵਾਲੇ ਮਾਮਲੇ ਤੇ ਉਹ ਸਾਰੀਆਂ ਤੋਪਾਂ ਖੰਡਾ ਕੇ ਰੱਖਤੀਆਂ ਦੇਸ਼ ਨੇ, ਦੇਸ਼ ਜਿਵੇਂ ਇਕੱਠਾ ਹੋ ਕੇ ਖੜਿਆ ਉਸ ਕੁੜੀ ਤੇ।
ਹੂੰ। ਜੀ ਬਿਲਕੁਲ।
ਮਤਲਬ ਅੱਜ ਤੁਸੀਂ ਕਹਿ ਨਹੀਂ ਸਕਦੇ ਕਿ ਵਿਨੇਸ਼ ਫੋਗਟ ਇਕੱਲੀ ਹਰਿਆਣੇ ਦੀ ਧੀ ਆ।
ਨਹੀਂ ਕਹਿ ਸਕਦੇ, ਬਿਲਕੁਲ। ਲੋਕ ਜਜ਼ਬਾਤੀ ਤੌਰ ਤੇ ਇੰਨਾ ਜੁ
ਸੋ ਇਹ ਇਹੀ ਖੇਡ ਦੀ ਤਾਕਤ ਆ, ਇਹੀ ਖੇਡ ਦੀ ਤਾਕਤ ਆ।
ਹੂੰ।
ਪ੍ਰਵੀਨ ਜੀ, ਮੈਨੂੰ ਅੱਜ ਵੀ ਯਾਦ ਆ ਜਦੋਂ ਪਿੰਡਾਂ 'ਚ ਟੂਰਨਾਮੈਂਟ ਹੁੰਦੇ ਸੀ ਨਾ,
ਹਾਂਜੀ।
ਤਾਂ ਉਹ ਜਦੋਂ ਕਬੱਡੀ ਦਾ ਮੈਚ ਹੋਣਾ ਤਾਂ ਉਹਦੇ ਉੱਤੇ ਕਲੀ ਪਾ ਕੇ ਤੈਅ ਕਰਨਾ ਕਿ ਵੀ ਇੱਧਰ ਪਾਲਾ ਤੇਰਾ, ਇੱਧਰ ਪਾਲਾ ਮੇਰਾ, ਤੇ ਉਸ ਕਲੀ ਵਾਲੀ ਵੱਟ ਦੇ ਉੱਤੇ ਇੱਕ ਖੂੰਜੇ ਦੇ ਉੱਤੇ ਇੱਕ ਪੀਪਾ ਪਿਆ ਹੁੰਦਾ ਸੀ ਤੇ ਪੀਪੇ ਦੇ ਉੱਤੇ ਇੱਕ ਡੱਬਾ ਹੁੰਦਾ ਸੀ, ਸਾਰੇ ਇੱਕੋ ਡੱਬੇ ਨਾਲ ਪਾਣੀ ਪੀ ਲੈਂਦੇ ਸੀ।
ਹੂੰ, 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 ਹੂੰ। ਪੀ ਲੈਂਦੇ ਸੀ ਬਿਲਕੁਲ, ਹਾਂਜੀ, ਹਾਂਜੀ। ਹੂੰ।
ਆਹੀ ਖੇਡ ਹੈ ਜਿਹ 'ਚ ਇੱਕ ਹੈ, ਆਹੀ ਆਹੀ ਓਲੰਪਿਕ ਦੀ ਪਛਾਣ ਆ।
ਹੂੰ, ਹੂੰ।
ਉਹੀ ਨਹੀਂ ਨੀਰਜ ਚੋਪੜਾ ਨੇ ਪਿਛਲੀ ਵਾਰ ਉਹਨੂੰ ਆਪਣਾ ਜਬ ਉਹ ਥਰੋ ਦਿੱਤਾ ਸੀਗਾ ਭਾਲਾ ਸੁੱਟਣ ਨੂੰ।
ਹੂੰ। ਹੂੰ। ਹਾਂਜੀ, ਹਾਂਜੀ, ਬਿਲਕੁਲ।
ਸੋ ਹੈ ਨਾ, ਮਤਲਬ ਇਹ ਇਹ ਹੀ ਸਾਂਝ ਹੈ ਤੇ ਅੱਜ ਉਹ ਫਿਰ ਉਹ ਪਿਆਰ ਚੱਲ ਗਿਆ।
ਹੂੰ। ਜੀ ਬਿਲਕੁਲ। ਅ, ਸ਼ਰਮਾ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਜੀ, ਪ੍ਰੋਗਰਾਮ ਖਬਰ ਤੇ ਨਜ਼ਰ ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ।